ਕੌਣ ਹੋ ਤੁਸੀਂ? ਲੈ,
ਮੰਮੀ ਸਤਿ ਸ਼੍ਰੀ ਅਕਾਲ। ਮੰਮੀ ਗੇਟ ਖੁੱਲਾ ਹੀ ਛੱਡ ਕੇ ਪਏ, ਕਿੱਦਾਂ ਮੰਮੀ ਸਿਹਤ?
ਸਤਿ ਸ਼੍ਰੀ ਅਕਾਲ ਪੁੱਤ। ਗੇਟ ਵਹੁਟੀ ਗਈ ਸੀ। ਇਹ ਹੋਰ ਨਿਆਣੇ ਠੀਕ ਵਾ?
ਕਿੱਥੇ ਆ ਭਾਬੀ? ਹਾਂ ਮੰਮੀ ਠੀਕ ਆ।
ਹਾਂ, ਤੁਸੀਂ ਕਿੱਦਾਂ?
ਠੀਕ ਆ ਮੰਮੀ, ਤੁਸੀਂ ਪਾਓ।
ਹਾਂ ਹਾਂ, ਮੈਂ ਠੀਕ ਵਾ।
ਤੁਸੀਂ ਠੀਕ ਆ? ਤੁਹਾਡੀ ਸਿਹਤ ਹੁਣ ਠੀਕ ਆ?
ਤੇ ਮੈਨੂੰ ਕੱਲ ਬਿਮਾਰ ਹੋ ਗਈ ਸੀ।
ਅੱਛਾ ਅੱਛਾ। ਆਹੋ ਮੈਨੂੰ ਮੰਮੀ ਪਤਾ ਲੱਗਾ ਸੀ, ਮੈਨੂੰ ਕੀਤਾ ਸੀ ਪ੍ਰੀਤ ਨੇ ਫੋਨ, ਮੈਂ ਤਾਂ ਹੀ ਤੁਹਾਨੂੰ ਦੇਖਣ ਆਈ ਆ।
ਤੇ ਫਿਰ ਅੱਛਾ, ਇਹ ਉਹ ਭਾਬੀ ਤੇਰੀ ਗਈ ਲੁਧਿਆਣੇ ਨੂੰ।
ਹਾਂਜੀ। ਅੱਛਾ।
ਤੇ ਉਹ ਉਹਨੂੰ ਵੀ ਜ਼ਰੂਰੀ ਕੰਮ ਸੀਗਾ। ਉਹ ਫਿਰ ਗੁਆਂਢੀਆਂ ਨੂੰ ਕਹਿ ਕੇ ਵੀ ਮੇਰੀ ਸੱਸ ਦਾ ਖਿਆਲ ਰੱਖਿਓ, ਵੀ ਪਾਣੀ ਪੂਣੀ ਦੇ ਦਿਓ।
ਹਾਂ ਹਾਂ। ਅੱਛਾ। ਠੀਕ ਆ।
ਵੀ ਚੱਲ, ਮੈਂ ਕਿਹਾ ਚੱਲ ਤੂੰ ਆਪਣੇ ਕੰਮ ਜਾ, ਤੇ ਮੈਂ ਸ਼ਾਇਦ ਮੈਂ ਕੁੜੀ ਨੂੰ ਫੋਨ ਕਰ ਲਊਂਗੀ।
ਅੱਛਾ ਠੀਕ ਆ। ਅੱਛਾ ਨਹੀਂ ਮੰਮੀ, ਤੁਹਾਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਪਈ ਮੈਨੂੰ।
ਹੋਰ ਲੈ ਪੁੱਤ, ਵਧੀਆ ਹੋਇਆ ਤੂੰ ਆ ਗਈ ਹੈ ਨਾ।
ਲੈ ਮੈਂ ਦੇਖਣ ਆਉਣਾ ਨਹੀਂ ਸੀ ਹੈਗਾ ਤੁਹਾਨੂੰ।
ਆਪਣਾ ਮੈਂ- ਲੈ ਮੈਨੂੰ ਦਾਖਲ ਕਰ ਦਿੱਤਾ, ਮੁੰਡਾ ਗੁਆਂਢੀਆਂ ਦਾ ਲੈ ਗਿਆ ਸੀਗਾ।
ਹਾਂ।
ਤੇ ਮੈਂ ਕਹਿੰਦੀ ਸੀ ਕੁੜੀ ਨੂੰ ਫੋਨ ਕਰਦੇ, ਉਹਨੂੰ ਗੱਡੀ ਲੈ ਕੇ ਆ ਜਾਣਾ।
ਅੱਛਾ। ਹਾਂਜੀ।
ਤੇ ਫਿਰ ਉਹਨੇ ਆ ਨਾ, ਉਹ ਕਹਿੰਦੀ ਨਹੀਂ, ਮੈਂ ਕਹਿੰਦੀ ਇਹਨਾਂ ਨੂੰ ਹਾਂ, ਮੈਂ ਇਹਨਾਂ ਨੂੰ ਗੁਆਂਢੀ।
ਕਹਿ ਦਿੰਦੇ ਆ, ਠੀਕ ਆ। ਚਲੋ ਮੰਮੀ ਕੋਲ ਫਿਰ ਹੁਣ ਇਹਨਾਂ ਨੇ ਨਾਲ ਆਂਦੇ ਮੇਰੇ ਚੱਲ ਕੇ ਆਉਣਾ ਸੀ ਅਸੀਂ, ਹਨਾ?
ਹਾਂਜੀ ਹਾਂਜੀ।
ਫਿਰ ਤੁਹਾਨੂੰ ਕੋਲ ਸੀਗੇ, ਐਮਰਜੈਂਸੀ ਅਗਲੇ ਲੈ ਗਏ।
ਹਾਂਜੀ।
ਗਵਾਂਢ ਦਾ ਇਹੀ ਫਾਇਦਾ ਹੁੰਦਾ ਆ।
ਹਾਂ, ਫਿਰ ਮੈਨੂੰ ਉੱਥੇ ਛੱਡਿਆ, ਇੱਕ ਰਾਤ ਅਸੀਂ ਰਹੀਆਂ ਉੱਥੇ ਨੌ ਸੱਸ।
ਅੱਛਾ ਜੀ।
ਤੇ ਸਵੇਰ ਨੂੰ ਸਾਨੂੰ ਉਹਨੇ ਛੁੱਟੀ ਦੇ ਦਿੱਤੀ। ਉਹ ਕਹਿੰਦੇ ਠੀਕ ਆ, ਬੀ ਪੀ ਸੈੱਟ ਵਾ, ਸ਼ੂਗਰ ਵੀ ਠੀਕ ਵਾ, ਹੁਣ ਤੁਸੀਂ ਫਿਕਰ ਨਾ ਕਰਿਓ। ਵੀ ਐਵੇਂ ਨਾ ਕਹਿੰਦਾ ਕੁੜੀਆਂ ਕਾੜੀਆਂ ਨੂੰ ਦੱਸਿਆ ਕਰੋ, ਬਹੁਤਾ ਫਿਕਰ ਕਰਦੀਆਂ ਅਗਲੀਆਂ।
ਨਹੀਂ ਫਿਰ ਫਿਕਰ ਤਾਂ ਹੁੰਦਾ ਹੀ ਆ।
ਹਾਂ, ਤੂੰ ਤੈਨੂੰ ਪਤਾ ਲੱਗਿਆ ਤੂੰ ਕਿੱਦਾਂ ਨੱਠੀ ਆਈ ਆ।
ਲੈ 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 ਦੱਸ, ਮਾਂ ਆਣਾ ਨਹੀਂ ਹੈਗਾ?
ਮੈਂ
ਹੁਣ ਮਾਂ ਨੂੰ ਹੀ ਦੇਖਣ ਆਣਾ ਅਸੀਂ, ਕਿੱਥੇ ਨੂੰ ਜਾਣਾ ਆ?
ਤੇ ਹੁਣ ਹੁਣ ਵਹੁਟੀ ਮਿਲੀ ਨੀ ਤੈਨੂੰ, ਉਹਨੇ ਆਉਣਾ ਸ਼ਾਮ ਤੱਕ।
ਚਲ ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਲੈ ਉਹਨੇ ਕਹਿਣਾ ਭੈਣ ਜੀ ਆਈ ਮੁੜ ਗਈ।
ਮੈਂ ਨਹੀਂ ਫਿਰ ਮੰਮੀ ਐਦਾਂ ਨਾ, ਤੁਹਾਨੂੰ ਪਤਾ ਫਿਰ ਮਾਤਾ ਵੀ ਘਰ ਕੱਲੀ ਆ।
ਅੱਛਾ।
ਫਿਰ ਹੁਣ ਇਹ ਰੋਟੀ ਪਾਣੀ ਇਹ ਥੋੜੀ ਦੇ ਸਕਦੇ ਆ, ਹੁਣ ਮੈਂ ਹੀ ਬਣਾ ਕੇ ਦੇਣਾ ਆ।
ਹੂੰ, ਸਹੀ ਗੱਲ ਵਾ।
ਉਹਦਾ ਵੀ ਖਿਆਲ ਮੈਂ ਹੀ ਰੱਖਣਾ ਆ, ਹਨਾ?
ਹਾਂ ਹਾਂ, ਠੀਕ ਪੁੱਤ, ਸੱਸ ਦਾ ਵੀ ਖਿਆਲ ਰੱਖ ਤੂੰ।
ਹਾਂਜੀ।
ਮੈਂ ਹੁਣ ਟੈਨਸ਼ਨ ਨਹੀਂ ਤੁਸੀਂ ਲੈਣੀ, ਮੈਂ ਠੀਕ ਵਾਂ। ਦਵਾਈ ਮੈਨੂੰ ਦੇ ਦਿੱਤੀ ਉਹਨੇ ਵੀ ਕੱਲ੍ਹ ਤੇ ਬਾਅਦ ਫਿਰ ਚੈੱਕ ਕਰਾਉਣ ਜਾਣਾ ਸੀ।
ਅੱਛਾ।
ਹਾਂ, ਠੀਕ ਆ ਮੈਂ।
ਚਲੋ ਬਸ ਮੈਨੂੰ ਇਹੀ ਸੀ ਟੈਨਸ਼ਨ, ਮੈਂ ਤਾਂ ਕੱਲ ਦੀ ਇੰਨੀ ਟੈਨਸ਼ਨ ਸੀ, ਮੈਨੂੰ ਰਾਤ ਮਸੀਂ ਨਿਬੜੀ।
ਹਾਂ,
ਮੈਂ ਕਿਹਾ ਕਦ ਸਵੇਰ ਹੋਵੇ, ਮੈਂ ਨੱਠ ਕੇ ਦੇਖ ਆਵਾਂ। ਮੈਨੂੰ ਇਹ ਕਹਿੰਦੇ ਵੀ ਸੀ, ਕਹਿੰਦੇ ਸਵੇਰ ਨੂੰ ਜਾ ਕੇ ਪਹਿਲਾਂ ਤੂੰ ਮੰਮੀ ਨੂੰ ਦੇਖ ਕੇ ਆਈ।
ਚੱਲ ਕੋਈ ਨਾ ਪੁੱਤ, ਚੱਲ ਆ ਵੀ ਗਈ, ਵਧੀਆ ਹੋਇਆ, ਸੋਹਣਾ ਹੋਇਆ। ਮੇਰਾ ਦਿਲ ਐਡਾ ਬੜਾ ਹੋ ਗਿਆ, ਮੇਰੀ ਧੀ ਆਈ ਹੈ, ਨੱਠੀ ਆਈ ਹੈ, ਸੁਣ ਕੇ ਰਹਿ ਰਹੀ ਹਾਂ।
ਹਾਂ। ਲੈ ਹੋਰ ਲੈ। ਹਾਂਜੀ। ਤੁਸੀਂ ਦਵਾਈ ਦਵੂਈ ਹੁਣ ਖਾਣੀ ਤਾਂ ਨਹੀਂ?
ਨਹੀਂ, ਹੁਣ ਨਹੀਂ ਖਾਣੀ, ਸ਼ਾਮ ਨੂੰ ਹੀ ਖਾਣੀ ਆ। ਹਜੇ ਤਾਂ ਨਹੀਂ, ਪੀਣੀ ਨਹੀਂ, ਚਾਹ ਬੰਦ ਕੀਤੀ ਉਹ।
ਕੋਈ ਚਾਹ ਚੂ ਪੀਣੀ? ਮੈਂ ਬਣਾ ਦੇਵਾਂ? ਅੱਛਾ। ਅੱਛਾ, ਬੰਦ ਕੀਤੀ ਉਹ ਆ।
ਚਾਹ ਨਹੀਂ ਪੀਣੀ ਕਹਿੰਦੇ, ਚਾਹ ਨਾ ਪੀ।
ਫਿਰ ਰੋਟੀ ਰੋਟੀ ਦੇ ਗਈ ਸੀ ਭਾਬੀ ਤੁਹਾਨੂੰ?
ਹਾਂ, ਰੋਟੀ ਰੱਖ ਗਈ ਸੀਗੀ ਡੱਬੇ 'ਚ ਪਾ ਕੇ, ਤਾਜ਼ੀ ਬਣਾ ਕੇ ਸਬਜ਼ੀ ਵੀ।
ਅੱਛਾ। ਅੱਛਾ।
ਤੇ ਫਿਰ ਗੁਆਂਢੀ ਚਾਹ ਦੇ ਗਏ ਮੈਨੂੰ।
ਠੀਕ ਆ।
ਚਲੋ ਬਹੁਤ ਵਧੀਆ। ਫਿਰ ਮੰਮੀ ਹਨਾ ਮੈਂ ਤਾਂ ਚੱਲ ਬਹਿ ਲੈਂਦੀ ਆ ਤੁਹਾਡੇ ਕੋਲ ਘੰਟਾ ਕੁ, ਮੈਂ ਘੰਟਾ ਕੁ ਬੈਠ ਕੇ ਫਿਰ ਚੱਲ ਜਾਊਂਗੀ ਹਨਾ।
ਹਾਂ ਹਾਂ,
ਆਹੋ।
ਅਟਕ ਲਾ, ਤੂੰ ਆ ਹੀ ਜਾਣਾ ਸ਼ਾਮ ਨੂੰ।
ਨਹੀਂ ਫਿਰ ਮੰਮੀ ਤੁਹਾਨੂੰ ਪਤਾ ਉਹਨਾਂ ਨੇ ਮੈਨੂੰ ਉਡੀਕਣਾ, ਰੋਟੀ ਰੂਟੀ ਫਿਰ ਮੈਂ ਦੁਪਹਿਰ ਸਵੇਰ ਦੀ ਤਾਂ ਦੇ ਆਈ ਸੀਗੀ, ਸ਼ਾਮ ਦੀ ਰੋਟੀ ਮੈਂ ਜਾ ਕੇ ਬਣਾਉਣੀ ਆ।
ਹੂੰ। ਅੱਛਾ। ਹੂੰ ਪੁੱਤ, ਦੁੱਧ ਪਿਆ ਫਰਿੱਜ ਦੇ ਵਿੱਚ, ਇਹ ਕੱਪ ਕੱਢ ਕੇ ਦੁੱਧ ਦਾ, ਚਾਹੇ ਚਾਹ ਬਣਾ ਲਾ ਚਾਹੇ ਦੁੱਧ, ਤੂੰ ਉੱਦਾਂ ਹੀ ਚਲੇ ਜਾਣਾ, ਕੁਛ ਵੀ ਨਹੀਂ ਖਾਣਾ ਹੈਗਾ।
ਹਾਂ ਹਾਂਜੀ ਮੰਮੀ। ਅੱਛਾ। ਚੱਲ ਨਹੀਂ ਮੰਮੀ, ਜੇ ਤੁਸੀਂ ਕਹਿੰਦੇ ਆ ਮੈਂ ਪੀ ਕੇ ਜਾਨੀ ਆ। ਆਹੋ ਚਲੋ ਆ ਜਾਓ ਮੇਰੇ ਨਾਲ ਹੀ ਅੰਦਰ ਨੂੰ ਚਲੀਏ ਹੁਣ ਤੁਸੀਂ।
ਆਹੋ ਚਲੋ, ਮੈਂ ਮੈਂ ਵੀ ਚਲੇ ਜਾਣਾ ਅੰਦਰ ਨੂੰ।
ਆ ਜਾਓ ਆ ਜਾਓ ਆ ਜਾਓ। ਤੁਸੀਂ ਹੁਣ ਠੀਕ ਆ ਨਾ ਮੰਮੀ, ਘੁੰਮਦੇ ਫਿਰਦੇ ਚੱਕਰ ਤਾਂ ਨਹੀਂ ਆਉਂਦੇ?
ਹਾਂ ਹਾਂ, ਨਹੀਂ ਚੱਕਰ ਨਹੀਂ ਆਉਂਦੇ।
ਚਲੋ ਆ ਜਾਓ ਫਿਰ। ਬਸ ਐਨੀ ਬਹੁਤ ਮੈਨੂੰ ਖੁਸ਼ੀ ਆ ਵੀ ਮੇਰੀ ਮਾਂ ਠੀਕ ਹੋ ਗਈ।
ਹੂੰ।
ਹੋਰ
ਚੰਗਾ ਪੁੱਤ, ਖਿਆਲ ਨਾਲ ਜਾਣਾ ਹੈ, ਟਾਈਮ ਨਾਲ ਪਹੁੰਚ ਜਾਈ, ਰੋਟੀ ਪਾਣੀ ਬਣਾਉਣਾ।
ਚਲੋ ਠੀਕ ਆ ਮੰਮੀ। ਹਾਂਜੀ ਹਾਂਜੀ ਠੀਕ ਆ ਮੰਮੀ।
ਤੂੰ ਹੁਣ ਫਿਕਰ ਨਾ ਕਰੀ ਮੇਰਾ, ਆ ਜਾਣਾ ਤੇਰੀ ਭਾਬੀ ਨੇ ਆ ਜਾਣਾ ਸ਼ਾਮ ਨੂੰ।
ਠੀਕ ਆ, ਕੋਈ ਨਹੀਂ ਮੰਮੀ। ਠੀਕ ਆ ਠੀਕ ਆ।
ਆਹੋ।
ਚਲੋ ਹੁਣ ਮੰਮੀ ਐਦਾਂ ਸੀ, ਇਹ ਮੈਂ ਤਾਂ ਘੰਟਾ ਕਹਿੰਦੀ ਸੀ, ਹੁਣ ਮੈਂ ਤੁਹਾਡੇ ਕੋਲ ਦੋ ਤਿੰਨ ਘੰਟੇ ਬਹਿ ਲਿਆ।
ਹੂੰ। ਚੱਲ ਕੋਈ ਨਾ, ਤੂੰ ਹੁਣ ਟੈਨਸ਼ਨ ਨਾ ਲਈ, ਮੈਂ ਠੀਕ ਹਾਂ।
ਆਹੋ ਮੈਂ ਕਿਹਾ ਚੱਲ ਇਕੱਲੇ ਸੀਗੇ। ਕੋਈ ਨਹੀਂ, ਤੁਸੀਂ ਮੰਮੀ ਐਦਾਂ ਕਰੋ, ਤੁਹਾਡਾ ਮੈਂ ਆ ਐਦਾਂ ਤੁਸੀਂ ਇਕੱਲੇ ਨਾ ਘੁੰਮਿਓ ਫਿਰਿਓ ਹੁਣ ਇੱਥੇ ਬਾਹਰ ਹੈਨਾ, ਦਵਾਈ ਦਵੂਈ ਖਾਧੀ ਹੋ ਆ, ਤੁਸੀਂ ਲੰਮੇ ਪੈ ਜਿਓ।
ਆਹੋ। ਹੂੰ। ਅੱਛ ਅੱਛਾ ਜੀ। ਹੂੰ। ਅੱਛਾ ਜੀ।
ਆਹੋ ਗੇਟ ਰਹਿਣ ਦੋ ਹੁਣ ਖੁੱਲਾ, ਕੋਈ ਗੱਲ ਨਹੀਂ, ਕੋਈ ਆਉਂਦਾ ਜਾਂਦਾ ਗੇੜਾ ਮਾਰ ਲਊਗਾ। ਚਲੋ ਮੰਮੀ ਠੀਕ
ਚੰਗਾ ਪੁੱਤ, ਖਿਆਲ ਨਾਲ ਜਾਣਾ। ਅੱਛਾ, ਬੱਸੇ ਬਹੁਤ ਭਜਾ ਲੈਂਦੇ ਆ ਬ- ਬੱਸ ਵਾਲੇ।
ਠੀਕ ਆ ਠੀਕ ਆ। ਨਹੀਂ ਤੁਸੀਂ ਨਾ ਟੈਨਸ਼ਨ ਲਓ, ਲੈ ਤੁਸੀਂ ਇਦਾਂ ਦੀ ਟੈਨਸ਼ਨ ਨਾ ਲਿਆ ਕਰੋ, ਬੈਠੋ ਤੁਸੀਂ, ਮੈਂ ਚੱਲ ਜਾਣਾ ਹਨਾ।
ਆਹੋ। ਆਹੋ। ਹਾਂ, ਚੰਗਾ, ਅੱਛਾ।
ਆਹੋ ਚੰਗਾ, ਆਹੋ ਬੈਠ ਜਾਓ ਤੁਸੀਂ। ਚਲੋ ਠੀਕ ਆ ਮੰਮੀ, ਹੁਣ ਖਿਆਲ ਰੱਖਿਓ, ਮੈਂ ਫੇਰ ਕਿਸੇ ਦਿਨ ਗੇੜਾ ਮਾਰੂੰਗੀ।
ਅੱਛਾ ਜੀ, ਆ ਜਿਓ ਜਿੱਦਣ ਟਾਈਮ ਹੋਇਆ ਉਦਣ ਆ ਜਿਓ।
ਠੀਕ ਆ ਠੀਕ ਆ ਜੀ। ਠੀਕ।
ਲੈ ਮੰਮੀ ਆ ਗਈ ਨਿੰਦਰ।
ਕਿੱਦਾਂ ਮੰਮੀ ਬੈਠੇ ਆ?
ਆ ਗਈ ਨਿੰਦਰ? ਹੋਰ ਬੈਠੀ ਆ, ਬਹਿ ਜਾ।
ਬਹਿ ਜਾ।
ਹਾਂ
ਕਿੱਦਾਂ ਤੇਰੀ ਮੰਮੀ ਹੁਣ ਠੀਕ ਆ ਕੁਛ?
ਠੀਕ ਆ ਮੰਮੀ, ਹੁਣ ਤਾਂ ਫਰਕ ਆ।
ਚੱਲ ਸ਼ੁਕਰ ਆ ਮਾਲਕ ਦਾ, ਸ਼ੁਕਰ ਆ।
ਹਾਂ ਉਹ ਕਹਿੰਦੇ ਫਿਰ ਟਾਈਮ ਤੇ ਜਿੱਦਾਂ ਹਸਪੀਟਲ ਲੈ ਗਏ ਸੀਗੇ, ਹਾਂ ਬਚਾਇਆ, ਹੁਣ ਠੀਕ ਆ, ਗੱਲਬਾਤ ਵਧੀਆ
ਬਚਾਅ ਹੋ ਗਿਆ, ਬਚਾਅ ਹੋ।
ਹੁਣ ਤਾਂ ਘਰੇ ਲੈ ਆਂਦੇ ਹੋ ਆ?
ਕਰਦੇ, ਘਰੇ ਹੀ ਆ ਹੁਣ ਤਾਂ।
ਆ ਚਲੋ ਠੀਕ ਆ ਫਿਰ ਤਾਂ।
ਅੱਛਾ।
ਹਾਂ ਤੁਰਦੇ ਫਿਰਦੇ ਆ ਹੁਣ।
ਤੁਰਦੇ ਫਿਰਦੇ ਆ? ਹਾਂ ਠੀਕ ਆ ਫਿਰ ਤਾਂ।
ਉਹ ਯਕਦਮ ਹੀ ਜਿੱਦਾਂ ਨਾ ਬੀਪੀ ਜ਼ਿਆਦਾ ਵੱਧ ਗਿਆ ਕਰਕੇ
ਹੂੰ,
ਹਾਂ, ਬੀਪੀ ਵਧਣ ਨਾਲ ਹੀ।
ਤਾਂ ਇਦਾਂ ਮਤਲਬ ਕਿ ਸ਼ਿਕਾਇਤ ਜੀ ਜਿੱਦਾਂ ਹੋ ਹੋਣ ਲੱਗੀ ਅਟੈਕ
ਬਚਾਅ ਹੋ ਗਿਆ। ਹੂੰ
ਹੂੰ ਹੂੰ ਹੂੰ ਹੂੰ,
ਦੀ,
ਹੂੰ ਹੂੰ ਹੂੰ
ਆਏ ਹਾਏ ਦੱਸ।
ਇਦਾਂ ਕਹਿੰਦੇ ਹੋ ਗਿਆ ਸੀ।
ਹੂੰ।
ਤੇ ਪਰ ਨਹੀਂ ਹੁਣ ਕਹਿੰਦੇ ਠੀਕ ਆ, ਫਰਕ ਆ। ਮੰਮੀ ਕਹਿੰਦੇ ਵੀ ਹੁਣ ਮੈਂ ਐਨ ਤੁਰਦੀ ਫਿਰਦੀ ਆ, ਵੀ ਮੈਨੂੰ ਕੋਈ ਨਹੀਂ ਹੈਗਾ ਵੀ ਦਵਾਈ ਵੀ ਜਦੀ ਮੈਨੂੰ ਲੈ ਗਏ, ਦਵਾ ਦਾਰੂ ਦਿੱਤੀ ਡਾਕਟਰਾਂ ਨੇ, ਨਾੜਾਂ ਨੂੜਾਂ 'ਚ ਟੀਕੇ ਲਾ ਦਿੱਤੇ, ਵੀ ਹੁਣ ਮੈਂ ਐਨ ਠੀਕ ਆ।
ਚਲੋ। ਹੂੰ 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 ਹੂੰ। ਚਲੋ ਬਹੁਤ ਵਧੀਆ ਹੋ ਗਿਆ, ਸ਼ੁਕਰ ਆ।
ਚਲੋ ਵਧੀਆ ਹੋ ਗਿਆ, ਠੀਕ ਹੋ ਗਿਆ। ਚੱਲ ਤੇਰਾ ਵੀ ਮਾਂ ਸਾਡੀ
ਹਾਂ
ਹਾਂ, ਮਨ ਠੰਡਾ।
ਦੀ ਸੇਵਾ ਕੀਤੀ ਉਹ,
ਲੈ ਹੋਰ
ਚਲੋ ਇਹ ਤਾਂ ਮਾਲਕ ਜਾਣਦਾ।
ਤੇਰੀ ਮਾਂ ਦੀ ਵੀ ਰੱਬ ਨੇ ਸੁਣ ਲਈ।
ਹੋਰ ਕਿਆ ਆ,
ਤੇ ਬਸ ਰੱਬ ਕਹਿੰਦਾ ਕਰ ਭਲਾ ਹੋ ਭਲਾ,
ਉਹ ਭਲਾ,
ਬਸ ਬਸ
ਤੇ ਭਲਾ ਕਰਦਾ ਵੀ ਬਹੁਤ ਜਲਦੀ ਆ ਫਿਰ ਉਹ।
ਸਹੀ ਗੱਲ, ਸੱਚੀ ਗੱਲ ਆ।
ਤੇ ਚਲੋ ਬਹੁਤ ਵਧੀਆ ਹੋਇਆ।
ਸਹੀ ਗੱਲ।
ਤੇ ਤੂੰ
ਤੇ ਮੈਂ ਏਦਾਂ ਕਰਦੀ ਮੰਮੀ, ਮੈਂ ਰੋਟੀ ਬਣਾਵਾਂ ਫਿਰ ਤੁਹਾਡੇ ਲਈ, ਹੁਣ ਤੁਸੀਂ ਵੀ ਭੁੱਖੇ ਹੋਣੇ।
ਮ- ਇਹ ਮੰਮੀ ਹੁਣੇ ਪਨੀਰ ਖਾ ਕੇ ਹਟੀ ਆ।
ਨਹੀਂ, ਕੋਈ ਗੱਲ ਨਹੀਂ, ਮੈਂ ਖਾ ਕੇ ਹਟੀ ਆ ਮੈਂ।
ਤੇ ਤੂੰ ਥੋੜੇ ਚਿਰ ਠਹਿਰ ਕੇ ਫਿਰ ਮੰਮੀ ਨੂੰ ਰੋਟੀ ਬਣਾ ਦੇਵੀਂ।
ਹਾਂ, ਠਹਿਰ ਕੇ ਬਣਾ ਲਈ, ਮੈਂ ਖਾ ਕੇ ਹਟੀ ਹੁਣ।
ਠਹਿਰ ਕੇ ਬਣਾ ਦੇ। ਮੈਂ ਵੀ ਨਹੀਂ,
ਦੇਖ ਲਓ, ਭੁੱਖ ਤਾਂ ਨਹੀਂ?
ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ।
ਮੈਂ ਵੀ ਸ਼ਹਿਰੋਂ ਆਇਆ ਸੀਗਾ। ਉਹਦਾ ਸੱਚ
ਤੁਸੀਂ ਕੀ ਕਰਨ ਗਏ ਸੀ ਸ਼ਹਿਰ ਨੂੰ?
ਉਹ ਯਾਰ ਮੇਰਾ ਜੀ ਕੀਤਾ ਅੱਜ ਆ ਲੈ
ਹਾਂ, ਇਹ ਕੀ ਆ?
ਲੈ ਦੱਸ, ਆ ਦੇਖ ਲਓ ਇਹਨਾਂ ਦੇ ਹਾਲ। ਮੈਂ ਇੰਨੀ ਵਾਰ ਤੁਹਾਨੂੰ ਕਿਹਾ, ਤੁਸੀਂ ਲੋਟਰੀਆਂ ਪਾਉਂਦੇ ਰਹਿੰਦੇ ਆ, ਨਿਕਲਦੀਆਂ ਨਹੀਂ, ਐਵੇਂ ਪੈਸੇ ਦੀ ਬਰਬਾਦੀ ਕਰਦੇ ਆ।
ਲੈ ਫੜ। ਮੈਂ ਐਤਕੀ ਤੇਰੇ ਨਾਂ ਦੀ ਵੀ ਨਹੀਂ ਪਾਈ ਤੇ ਆਪਣੇ ਨਾਂ ਦੀ ਵੀ ਨਹੀਂ ਪਾਈ, ਮੈਂ ਐਤਕੀ ਮੰਮੀ ਦੇ ਨਾਂ ਦੀ ਪਾ ਕੇ ਆਇਆ।
ਹਾਂ,
ਲੈ
ਅੱਛਾ, ਚਲੋ
ਮੈਂ ਕਿਹਾ ਆਪਣੇ ਮਾਂ ਦੀ ਕਦੀ ਨਾਂ ਦੀ ਪਾਈ ਨਹੀਂ
ਲੈ ਲੈ।
ਫੇਰ ਤਾਂ ਚੰਗਾ ਕੀਤਾ ਤੁਸੀਂ ਮੰਮੀ ਦੇ ਨਾਂ ਦੀ ਪਾਤੀ ਤਾਂ।
ਹੈ। ਆਹੋ, ਮੈਂ ਕਿਹਾ ਐਤਕੀ ਮੰਮੀ ਦੇ ਨਾਂ ਦੀ ਪਾ ਕੇ ਜਾਣੀ ਆ, ਰੱਬ ਰਾਖਾ।
ਹੂੰ। ਚਲੋ,
ਆਹੋ,
ਅੱਛਾ, ਚਲੋ
ਮਾਲਕ ਤੁਹਾਡੀ ਸੁਣੇ ਭਾਈ।
ਚਲੋ।
ਚਲੋ ਭਾਈ, ਮਾਂ ਦੇ ਨਾਂ ਦੀ ਸਹੀ, ਅੱਗੇ ਸਾਡੇ ਨਾਂ ਦੀ ਤਾਂ ਕਦੀ ਨਿਕਲੀ ਨਹੀਂ ਹੈਗੀ।
ਹਾਂ, ਲੈ ਹੋਰ। ਆ ਸਾਡੇ ਤਾਂ ਬਥੇਰੇ ਚੰਗੇ ਕਰਮ ਆ। ਆ
ਆਹੋ,
ਚਲੋ।
ਮੈਂ ਕਿਹਾ ਮਾਂ ਦੇ ਨਾਂ ਦੀ ਪਾਉਣੇ ਆ ਐਤਕੀ।
ਚਲੋ ਇਹ ਤਾਂ ਮੰਮੀ ਐਵੇਂ ਬਸ ਦੇਖੋ ਦੇਖੀ ਆ ਹਨਾ, ਨਿਕਲਦੀਆਂ ਨੁਕਲਦੀਆਂ ਕਿੱਥੇ ਆ ਲਾਟਰੀਆਂ, ਏਦਾਂ
ਆਹੋ, ਲੈ ਹੋਰ ਕੀ। ਹਾਂ,
ਹਾਂ,
ਨਿਕਲਣ ਲੱਗ ਪਣ ਤਾਂ ਹਰੇਕ ਦੀਆਂ ਬਸ ਆ।
ਸੱਚੀ ਗੱਲ ਆ।
ਆਉਂਦਾ ਸੀ ਮੈਂ ਉੱਥੋਂ, ਭਾਈ ਵੇਚਦਾ ਸੀ ਤੇ ਮੈਂ ਕਿਹਾ ਦੇ ਦੇ
ਹੂੰ।
ਨਾ ਭਾਈ ਵੇਚਦਾ,
ਚੱਲ ਯਾਰ ਫਿਰ।
ਅੱਛਾ,
ਭਾਈ ਇੱਕ ਦਿਨ ਵੇਚਦਾ, ਤੀਏ ਦਿਨ ਆਹ ਜਿਹੜੀਆਂ ਚੱਲਦੀਆਂ ਮਹੀਨੇ ਬਾਅਦ ਪੈਂਦੀ, ਉਹ ਵੀ ਪਾਉਂਦੇ ਰਹਿੰਦੇ ਆ ਵਾ, ਹੁਣ ਐਵੇਂ ਪੈਸੇ ਲਾਈ ਜਾਣੇ ਆ।
ਚੱਲ ਘੁੰਮਦੇ ਫਿਰਦੇ ਆ। ਚੱਲ ਕੋਈ ਗੱਲ ਨਹੀਂ,
ਚਲੋ ਕੋਈ ਗੱਲ ਨੀ।
ਚੱਲ ਫਿਰ ਮੈਂ ਚਾਹ ਬਣਾ ਲਵਾਂ ਥੋੜੀ ਥੋੜੀ,
ਚਾਹ ਬਣਾ ਲਾ ਫਿਰ ਘੁੱਟ ਘੁੱਟ ਚਾਹ ਪੀ ਲੈਨੇ।
ਚਾਹ ਰੱਖ ਲੈਣੀ ਹਨਾ।
ਹੋਰ ਚੱਲ ਹੋਰ ਏਦਾਂ ਕਰ, ਮੇਰੀ ਗੱਲ ਸੁਣ।
ਆਹੋ, ਹਾਂ,
ਹੈ ਮੰਮੀ, ਉਹਦਾ ਤੁਹਾਡੀ ਮੈਂ ਸਲਾਹ ਲੈ ਲੈਣਾ। ਮੇਰਾ ਦਿਲ ਉਹਦਾ ਕਹਿੰਦਾ ਆ ਅੱਗੇ ਉਹਦਾ ਤੁਹਾਡੀ ਮਰਜ਼ੀ ਦੇ ਨਾਲ ਹੀ ਆ। ਮੈਂ ਮੈਂ ਕਿਹਾ ਮੰਮੀ ਆਪਾਂ ਇਦਾਂ ਕਰੀਏ, ਪੂਜਾ ਦੀ ਮੰਮੀ ਕੋਲ ਨੂੰ ਚੱਲੀਏ।
ਹੂੰ ਹੂੰ।
ਨਾਲੇ ਮੈਂ ਕਿਹਾ ਪੂਜਾ ਤੇ ਸ਼ਿੰਦੇ ਨੂੰ ਮੈਂ ਬਹੁਤ ਫੋਨ ਕੀਤੇ, ਉਹ ਚੱਕਦੇ ਨੇਗੇ।
ਅੱਛਾ।
ਉਹ ਪਤਾ ਡਰਦੇ ਨਹੀਂ ਚੱਕਦੇ ਹੋਣੇ। ਉਹ ਕਹਿੰਦੇ ਹੋਣੇ ਆ ਬਈ ਹੁਣ ਕਈ ਦਿਨ ਹੋ ਗਏ ਆ ਵੀ ਉਹ
ਹਾਂ,
ਆਹੋ, ਉੱਥੇ ਹੀ ਬੈਠੇ ਆ।
ਮੰਮੀ ਨੂੰ ਛੱਡਣ ਆਉਣ ਨੂੰ ਕਹਿੰਦਾ ਹੋਣਾ, ਉਹਨੂੰ ਆਪਣਾ ਡਰ ਪਿਆ ਆਇਆ ਹੋਣਾ ਆ।
ਆਉਣ ਨੂੰ ਕਹਿੰਦੇ ਉਹੋ ਹੀ ਮੈਂ ਹਾਂ।
ਤੇ ਮੈਂ ਕਿਹਾ ਨਾਲੇ ਉਹਦੀ ਮੰਮੀ ਡੈਡੀ ਨੂੰ ਦੇਖ ਆਵਾਂਗੇ, ਕਿੰਨਾ ਚਿਰ ਹੋ ਗਿਆ, ਤੇ ਜੇ ਮਿਲ ਜਾਣ ਤਾਂ।
ਹੂੰ।
ਉਦਾਂ ਉਦੋਂ ਮੈਂ ਕਿਹਾ ਪੂਜਾ ਕਹਿੰਦੀ ਸੀ ਨਾ ਕਿਸੇ ਰਿਸ਼ਤੇਦਾਰੀ 'ਚ ਵਿਆਹ ਵੀ ਆ ਸਾਡੇ, ਤੇ ਮੈਂ ਕਿਹਾ ਪਤਾ ਨੀ ਤਾਂ ਨਹੀਂ ਫੋਨ ਚੱਕਦੇ ਜਾਂ ਡਰਦੇ ਨਹੀਂ ਚੱਕਦੇ।
ਆਹੋ। ਹਾਂ ਹਾਂ, ਕਹਿੰਦੇ ਸੀ।
ਚਲੋ ਫੇਰ ਕਰ ਵੀ ਤਾਂ ਸਕਦਾ ਹੀ ਆ ਬੰਦਾ ਜੇ ਨਾ ਚੁੱਕਿਆ ਹੋਵੇ।
ਆਹੋ।
ਮੈਂ ਕਿਹਾ ਜਾਈਏ ਚੱਲੀਏ, ਤੁਸੀਂ ਵੀ ਦੇਖ ਆਇਓ, ਇੰਨੇ ਚਿਰ ਚਿਰ ਹੋ ਗਿਆ ਕਦੀ ਗਏ ਨਹੀਂ ਅਸੀਂ।
ਹੂੰ। ਅ- ਚਲੇ ਚੱਲੋ, ਦੇਖ ਆਉਣੇ ਆ। ਆਹੋ, ਮੈਂ ਵੀ ਮਿਲ ਆਉਂਗੀ ਉਹਦੇ ਮੰਮੀ ਡੈਡੀ ਨੂੰ ਪੂਜਾ ਦੇ।
ਹਾਂ, ਤੁਸੀਂ ਵੀ ਡੈਡੀ ਮੰਮੀ ਨੂੰ ਮਿਲੇ ਆਇਓ ਹਨਾ।
ਹਾਂ।
ਆਹੋ, ਚੱਲ ਏਦਾਂ
ਤੇ ਮੈਂ ਕਹਿੰਦਾ ਏਦਾਂ ਕਰ, ਤੂੰ ਘੁੱਟ ਘੁੱਟ ਚਾਹ ਪੀ ਕੇ ਚਲੋ ਚੱਲੀਏ।
ਹੋਰ।
ਫਿਰ ਮੈਂ ਚਾਹ ਰੱਖਣ ਲੱਗੀ ਆ, ਮੈਂ ਵੀ ਨਾਲ ਚੱਲਾਂ ਫਿਰ?
ਚੱਲ ਰੱਖ ਲਾ ਫਿਰ। ਚੱਲੇ ਤਿੰਨੇ ਇਕੱਠੇ ਚੱਲ ਚੱਲਦੇ ਆ, ਫੇਰ ਕੀ ਹੋ ਗਿਆ?
ਜਾ ਆਣਾ ਸੀ ਤੁਸੀਂ ਦੋਨੋਂ ਜਾਣੇ।
ਨਹੀਂ ਲੈ ਦੱਸ, ਇਕੱਠੇ ਚੱਲ ਚੱਲਦੇ ਆ।
ਚੱਲ ਕੋਈ ਨੀ, ਨਾਲ ਚਲੀ ਚੱਲ ਤੂੰ ਵੀ।
ਹੋਰ ਹੋਰ ਰੱਖ ਚਾਹ।
ਚਲੋ ਫਿਰ ਮੈਂ ਚਾਹ ਰੱਖ ਲੈਣੀ।
ਮੈਂ ਕਿਹਾ ਮੰਮੀ ਇੱਕ ਵਾਰੀ ਪਹਿਲਾਂ ਨਿੰਦਰ ਫੋਨ ਫੇਰ ਕੱਟ ਕੇ ਦੇਖ ਲਵਾਂ, ਸ਼ਾਇਦ ਚੱਕ ਲੈਣ ਛਿੰਦੇ ਹੋਣੀ।
ਆਹੋ, ਦੇਖ ਲਓ ਕਰਕੇ।
ਆਹੋ, ਦੇਖ ਲਾ।
ਆਹੋ।
ਇੱਕ ਦੋ ਟਰਾਈਆਂ ਮਾਰ ਲੈਣਾ, ਦੇਖ ਲੈਣਾ ਪੂਜਾ ਨੂੰ ਕਰਕੇ।
ਆਹੋ।
ਨਹੀਂ ਸਵੇਰ ਦਾ ਚੱਕਦੇ ਨੇਗੇ।
ਅੱਛਾ।
ਨਹੀਂ, ਸੁੱਚ ਆਫ ਹੀ ਕਰ ਦਿੱਤਾ ਛਿੰਦੇ ਨੇ ਤਾਂ।
ਉਹ ਡਰਦੇ ਨੀ ਚੱਕਦੇ ਹੋਣੇ, ਕਹਿੰਦੇ ਹੋਣੇ ਖਰੇ ਮਾਤਾ ਨੂੰ, ਬਈ ਮਾਤਾ ਨੂੰ ਛੱਡ ਕੇ ਜਾਣਾ ਉਹਨਾਂ ਨੇ।
ਬਸ ਉਹਨਾਂ ਨੂੰ ਆਹੀ ਵਹਿਮ ਪਿਆ ਆ ਬਸ ਵੀ ਇਹਨਾਂ ਨੇ ਇਹੀ ਜ਼ੋਰ ਪਾਉਣਾ ਵੀ ਮੰਮੀ ਨੂੰ ਆ ਕੇ ਲੈ ਜਾ।
ਮੰਮੀ ਨੂੰ ਲੈ ਜਾ ਕੇ, ਤਾਂ ਹੀ ਨੀ ਚੱਕਦੇ।
ਚੱਕਦੇ ਨੇ?
ਦੋਨਾਂ ਨੇ ਸੁੱਚ ਆਫ ਕਰ ਦਿੱਤਾ। ਪਹਿਲਾਂ ਸਵੇਰ ਦਾ ਚੱਕਿਆ ਹੀ ਨਹੀਂ, ਹੁਣ ਸੁੱਚ ਆਫ ਕਰ ਦਿੱਤਾ। ਚਲੋ ਜਾ ਆਉਂਦੇ ਆ ਮੰਮੀ,
ਆਹੋ, ਚਲੋ ਦੇਖ ਲਓ ਜਾ ਕੇ ਸ਼ਾਇਦ।
ਘੜੀ ਬਹਿ ਕੇ ਗੱਪਾ ਛੱਪਾ ਮਾਰ ਕੇ ਆ ਜਾਵਾਂਗੇ, ਉਹਨਾਂ ਦਾ ਵਹਿਮ ਤਾਂ ਨਿਕਲ ਜਾਊਗਾ ਦਿਲ ਦਾ।
ਆਹੋ, ਨਿਕਲ ਜਾਊਗਾ, ਹਾਂ।
ਆਹੋ, ਚਲੀਏ ਫਿਰ?
ਆਹੋ ਚਲੋ ਫਿਰ,
ਚਲੋ।
ਚਲੋ ਫਿਰ ਚਲੀਏ।
ਇਹਨਾਂ ਨੂੰ ਫਿਰ ਹੁਣ ਇੱਥੇ ਛੱਡਣਾ ਪੈਣਾ ਆ ਇਕੱਲਿਆਂ ਨੂੰ।
ਫਿਰ ਕੀ ਹੋ ਗਿਆ? ਹਾਂ ਹਾਂ, ਅੱਛਾ ਅੱਛਾ, ਤੈਨੂੰ ਵੀ ਨਾਲ ਹੀ ਲੈ ਚੱਲਦਾ। ਆ ਜਾ, ਤੈਨੂੰ ਤੈਨੂੰ ਨਾਲ ਹੀ ਲੈ ਚੱਲਦਾ।
ਨਹੀਂ, ਤੁਸੀਂ ਤੁਸੀਂ ਏਦਾਂ ਕਰੋ, ਨਿਕਲੋ ਮੰਮੀ, ਮੈਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਛੱਡ ਕੇ ਨਿਕਲਦੀ ਆ ਬਾਹਰ ਨੂੰ।
ਗੁਰਪ੍ਰੀਤ ਤਾਂ ਘਰੇ ਹੀ ਹੋਣਾ। ਚੱਲ ਠੀਕ ਆ, ਚੰਗਾ।
ਗੱਡੀ ਉਧਰ ਨੂੰ ਨਹੀਂ ਸੀ ਕਰਨੀ, ਇੱਥੇ ਰਹਿੰਦੇ ਨਹੀਂ ਸੀ, ਇੱਥੇ
ਆਹੋ, ਦੋਨਾਂ ਨੂੰ ਚੀਜ਼ ਦੇ ਕੇ ਨਾ ਫਿਰ।
ਆ ਜਾਇਓ ਫਿਰ। ਹੈਂ,
ਬਿਠਾ ਦੇਣਾ ਮੈਂ।
ਮੈਂ ਪਾਣੀ ਲੈ ਕੇ ਆਈ ਪੀਣ ਲਈ। ਹੈਂ, ਦੀਦੀ ਹੁਣੀ, ਭਾਜੀ ਹੁਣੀ, ਤੁਸੀਂ ਬੈਠ ਜਾਓ ਇੱਥੇ। ਮੈਂ ਰਣਜੀਤ, ਰਣਜੀਤ, ਮੇਰੀ ਗੱਲ ਸੁਣਿਓ।
ਹਾਂਜੀ।
ਮੈਂ ਕਿਹਾ ਨਾ ਮੇਰੇ ਜੇਠ ਤੇ ਜਠਾਣੀ ਤੇ ਸੱਸ ਤਿੰਨੋਂ ਜਾਣੇ ਆਏ ਆ, ਤੁਸੀਂ ਸਾਡੇ ਬਾਰੇ ਦੱਸਣਾ ਨਹੀਂ ਹੈਗਾ। ਜਾ ਕੇ ਮਾੜਾ ਜਿਹਾ ਕਹਿ ਦਿਓ ਉਹਨਾਂ ਨੂੰ ਕਿ ਇੱਥੇ ਉਹ ਬਾਅਦ ਚੋਂ ਦੱਸ ਦੂੰਗੀ, ਪਹਿਲਾਂ ਤੁਸੀਂ ਇੰਨਾ ਕੁ ਕੰਮ ਕਰੋ।
ਕਿਉਂ, ਕੀ ਹੋਇਆ? ਮੈਨੂੰ ਦੱਸੋ ਤੇ ਸਹੀ। ਕਿਉਂ ਨਹੀਂ ਦੱਸਣਾ ਉਹਨਾਂ ਨੂੰ, ਮੈਨੂੰ ਇਹ ਤਾਂ ਦੱਸ ਦਿਓ ਤੁਸੀਂ।
ਤੁਸੀਂ ਉਹਨਾਂ ਨੂੰ ਕਹਿ ਦਿਓ ਇੱਥੇ ਹੈ ਨਹੀਂ, ਬਸ ਤੁਸੀਂ ਇੰਨਾ ਕੁ ਕਰ ਦਿਓ, ਅਸੀਂ ਅੰਦਰ ਆ, ਠੀਕ ਆ?
ਮੈਨੂੰ ਲੱਗਦਾ ਘਰੇ ਹੈ ਨਹੀਂ ਕੋਈ ਵੀ।
ਲੱਗਦਾ
ਨਹੀਂ ਹੁਣੇ ਆ।
ਹੈਂ?
ਆਏ ਤਾਂ ਨਹੀਂ ਕੋਈ ਘਰੇ ਹੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ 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 ਸ਼੍ਰੀ ਅਕਾਲ ਭੈਣ।
ਇਹ ਪੂਜਾ ਸ਼ਿੰਦਾ ਹੁਣੀ ਆਏ ਹੋ ਇੱਥੇ?
ਭਾਜੀ ਉਹ ਤਾਂ ਇੱਥੇ ਹੈ ਨਹੀਂ ਗੇ, ਪਹਿਲਾਂ ਤਾਂ ਆਏ ਹੋਏ ਸੀ, ਹੁਣ ਮੈਨੂੰ ਪਤਾ ਨਹੀਂ, ਮੈਨੂੰ ਦੱਸ ਕੇ ਨਹੀਂ ਗਏ ਕਿੱਥੇ ਗਏ ਆ।
ਮੈਂ ਉਹਨਾਂ ਨੂੰ ਕੱਲ੍ਹ ਦਾ ਹੀ ਫੋਨ ਕਰਦਾ ਆ, ਉਹ ਫੋਨ ਹੀ ਨਹੀਂ ਚੱਕਦੇ ਹੈਗੇ।
ਅ-
ਪਹਿਲਾਂ ਚੱਕਦੇ ਨਹੀਂ ਸੀਗੇ, ਹੁਣ ਸੁੱਚ ਆਫ ਕੀਤਾ ਆ।
ਅੱਛਾ ਭਾਜੀ, ਪਰ ਉਹ ਦੱਸ ਕੇ ਨਹੀਂ ਗਏ ਹੈਗੇ।
ਤੇ ਮੰਮੀ ਡੈਡੀ ਤੁਹਾਡੇ?
ਉਹ ਭਾਜੀ ਉਹਨਾਂ ਨੂੰ ਵਿਆਹ ਸੀਗਾ, ਉਹ ਉੱਧਰ ਗਏ ਆ ਕਿ ਵਿਆਹ ਤੇ ਗਏ ਹੋਏ ਆ। ਆ ਜਾਓ ਤੁਸੀਂ ਅੰਦਰ ਤਾਂ ਆਓ।
ਚਲੋ ਆ ਜਾਓ, ਦਸ ਦਸ ਮਿੰਟ ਬਹਿ ਕੇ ਚੱਲ ਚੱਲਦੇ ਆ,
ਆ ਆ ਜਾਓ ਅੰਦਰ।
ਹਾਂ, ਚਲੋ।
ਹਾਲ ਚਾਲ ਪੁੱਛ ਲੈਂਦੇ ਆ।
ਆ ਜਾਓ, ਬਹਿ ਜਾਓ ਭਾਜੀ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਆ ਜਾਓ ਮੰਮੀ, ਬੈਠੋ।
ਛਿੰਦੇ ਹੁਣੀ ਕਿੱਥੇ ਚਲੇ ਗਏ ਹੋਊਗੇ?
ਪਤਾ ਨਹੀਂ, ਉਹ ਕਹਿੰਦੇ ਦੱਸ ਕੇ ਨਹੀਂ ਗਏ।
ਹੂੰ।
ਪਤਾ ਨਹੀਂ ਕਿੱਧਰ ਚਲ ਗਏ। ਚਲੋ ਮੰਮੀ ਪਾਣੀ।
ਬਹਿ ਜਾਓ ਤੁਸੀਂ, ਕੋਈ ਨੀ।
ਕੋਈ ਨਹੀਂ ਕੋਈ ਨਹੀਂ, ਹੋਰ ਸੁਣਾਓ ਘਰ ਕਿੱਦਾਂ, ਠੀਕ ਹੈ ਸਾਰੇ?
ਹਾਂ, ਸਭ ਠੀਕ ਠਾਕ ਆ।
ਹੋਰ ਸਭ ਠੀਕ ਠਾਕ।
ਮੈਂ ਕੱਲ੍ਹ ਵੀ ਫੋਨ ਕਈ ਵਾਰੀ ਕੀਤਾ, ਇਹ ਸ਼ਿੰਦੇ ਨੂੰ ਵੀ ਕੀਤਾ, ਪੂਜਾ ਨੂੰ ਵੀ ਕੀਤਾ, ਤੇ ਚੱਕਦੇ ਹੀ ਨਹੀਂ ਸੀਗੇ, ਕਦੀ ਕੱਟੀ ਜਾਂਦੇ ਸੀਗੇ।
ਅੱਛਾ ਜੀ।
ਹੁਣ ਮੈਂ ਅੱਜ ਕੀਤਾ, ਮੈਂ ਕਿਹਾ ਇੱਕ ਵਾਰੀ ਚਲੋ ਫੇਰ ਪੁੱਛ ਲਈਏ। ਮੰਮੀ ਕਹਿੰਦੀ ਕਈ ਚਿਰ ਹੋ ਗਿਆ ਮਿਲਿਆ ਨੂੰ, ਤੇ ਤੁਹਾਡੇ ਮੰਮੀ ਡੈਡੀ ਨੂੰ ਵੀ, ਤੁਹਾਨੂੰ ਵੀ, ਤੇ ਮੈਂ ਕਿਹਾ ਚਲੋ ਬਹਾਨੇ ਨਾਲ ਜਾ ਆਉਂਦੇ ਆ।
ਅੱਛਾ ਜੀ। ਹਾਂਜੀ ਹਾਂਜੀ, ਨਹੀਂ ਚਲੋ ਵਧੀਆ ਕੀਤਾ, ਬਹੁਤ ਵਧੀਆ ਕੀਤਾ
ਹਾਂ, ਮੈਂ ਕਿਹਾ ਚੱਲ।
ਤੇ ਹੁਣ ਸੁੱਚ ਆਫ ਹੀ ਮੰਮੀ ਕਰ ਦਿੱਤਾ।
ਤੁਸੀਂ ਆ ਗਏ ਆ ਹਨਾ।
ਆਹੋ, ਹੁਣ ਸੋਚੋ ਹੋ ਗਿਆ।
ਹਾਂਜੀ, ਸੁੱਚ ਆਫ ਆ ਹੁਣ ਦੋਨੇ, ਪੂਜਾ ਨੇ ਵੀ ਸੁੱਚ ਆਫ ਕਰ ਦਿੱਤਾ, ਉਹਨੇ ਵੀ ਸੁੱਚ ਆਫ ਕਰ ਦਿੱਤਾ।
ਅੱਛਾ। ਅੱਛਾ।
ਹਾਂਜੀ।
ਪਤਾ ਨਹੀਂ ਹੁਣ।
ਚਾਹ ਨਾ ਬਣਾਇਓ, ਬਸ ਆ ਜਾਓ ਤੁਸੀਂ।
ਨਹੀਂ, ਫਿਰ ਕੀ, ਥੋੜ੍ਹੀ ਥੋੜ੍ਹੀ ਬਣਾ ਲੈਂਦੀ ਹਾਂ।
ਹਾਂ, ਚਾਹ ਸੀ ਨਹੀਂ ਨਹੀਂ, ਚਾਹ ਹੁਣੇ ਪੀ ਕੇ ਆਏ ਆ, ਚਾਹ ਪੀ ਕੇ ਆ ਗਏ।
ਨਹੀਂ, ਕੋਈ ਨੀ, ਚਾਹ ਪੀ ਕੇ ਹੀ ਆਏ ਅਸੀਂ।
ਚਾਹ ਪੀ ਕੇ ਇੱਧਰ ਨੂੰ ਤੁਰ ਪਏ ਸੀਗੇ।
ਹਾਂਜੀ।
ਹਾਂ।
ਹਾਂਜੀ, ਆ ਜਾਓ ਤੁਸੀਂ।
ਇਹ ਰਣਜੀਤ, ਕਦੋਂ ਕੁ ਤੱਕ ਆ ਜਾਣਾ ਤੁਹਾਡੇ ਮੰਮੀ ਡੈਡੀ ਹੁਣੀ?
ਭਾਜੀ ਇੱਦਾਂ ਤਾਂ ਪੱਕਾ ਪਤਾ ਨਹੀਂ, ਕੱਲ੍ਹ ਵੀ ਆ ਸਕਦੇ, ਪਰਸੋਂ ਵੀ ਆ ਸਕਦੇ।
ਅੱਛਾ, ਮੇਰਾ ਟਾਈਮ ਲੱਗ ਜਾਣਾ।
ਹੂੰ, ਚਲੀਏ ਫਿਰ ਆਪਾਂ।
ਵਿਆਹ 'ਚ ਗਿਆ ਫਿਰ ਅਹ, ਸ਼ਿੰਦੇ ਹੁਣੀ, ਪੂਜਾ ਹੁਣੀ ਵੀ ਨਹੀਂ ਮਿਲੇ। ਮੈਂ ਤਾਂ ਸੋਚਿਆ ਸੀ ਇੱਥੇ ਹੀ ਆਇਓ ਆ,
ਨਹੀਂ ਭਾਜੀ, ਆਏ ਤਾਂ ਇੱਥੇ ਸੀਗੇ, ਪਰ ਹੁਣ ਉਹ ਮੈਨੂੰ ਦੱਸ ਕੇ ਨਹੀਂ ਗਏ ਹੈਗੇ ਕਿੱਥੇ ਗਏ ਆ।
ਪਰ ਹੁਣ ਅੱਛਾ ਅੱਛਾ, ਫਿਰ
ਚਲੋ ਕੋਈ ਗੱਲ ਨੀ, ਚਲੋ ਆਪਾਂ ਫਿਰ ਚੱਲਦੇ
ਨਹੀਂ ਮਾਸੀ
ਆਹੋ ਹੁਣ
ਹਾਂ।
ਜੀ, ਤੁਸੀਂ ਬੈਠੋ, ਸਬਜ਼ੀ ਬਣੀ ਪਈ ਆ, ਮੈਂ ਰੋਟੀ ਬਣਾਉਂਦੀ ਹਾਂ, ਦੋ ਦੋ ਫੁਲਕੇ ਖਾ ਕੇ ਜਾਇਓ।
ਨਹੀਂ ਨਹੀਂ, ਕੋਈ ਨੀ, ਰੋਟੀ ਦੀ ਤਾਂ ਲੋੜ ਨਹੀਂ, ਰੋਟੀ ਤਾਂ ਅਸੀਂ ਖਾ ਕੇ ਆਏ ਸੀਗੇ।
ਰੋਟੀ ਅਸੀਂ ਖਾ ਕੇ ਆਏ ਸੀ ਰਣਜੀਤ, ਤੇ ਅਸੀਂ ਤਾਂ ਮੰਮੀ ਕ- ਕਹਿੰਦੀ ਸੀਗੀ, ਕਹਿੰਦੀ ਚਲੋ ਕਈ ਚਿਰ ਹੋ ਗਿਆ ਮਿਲਿਆ ਨੂੰ, ਚਲੋ ਬਹਾਨੇ ਬਹਾਨੇ ਕਹਿੰਦੀ ਮਿਲ ਆਈਏ, ਤੇ ਮੈਂ ਕਿਹਾ ਚਲੋ ਜਾ ਆਉਂਦੇ ਆ।
ਅੱਛਾ ਜੀ। ਹਾਂ, ਨਹੀਂ ਚਲੋ ਬਹੁਤ ਸੋਹਣਾ ਹੋਇਆ ਭਾਜੀ ਤੁਸੀਂ ਆ ਗਏ ਆ।
ਹਾਂਜੀ, ਤੇ ਹੁਣ ਦੋਨੇ ਨਹੀਂ ਮਿਲੇ, ਸ਼ਿੰਦੇ ਪੂਜਾ ਵੀ ਨਹੀਂ ਮਿਲੇ ਤੇ ਤੁਹਾਡੇ ਮੰਮੀ ਡੈਡੀ ਵੀ ਨਹੀਂ।
ਹਾਂ, ਕੋਈ ਵੀ ਨਹੀਂ ਮਿਲਿਆ।
ਚਲੋ ਉੱਦਾਂ ਦੱਸ ਦਿਓ ਆਪਣੇ ਮੰਮੀ ਡੈਡੀ ਜਦੋਂ ਆਊਗੇ
ਹਾਂ ਵੀ ਆਏ ਸੀ।
ਜ਼ਰੂਰ ਜ਼ਰੂਰ ਭਾਜੀ, ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ।
ਵੀ ਭਾਜੀ ਹੁਣੀ ਆਏ ਸੀ, ਮੰਮੀ ਹੁਣੀ ਆਏ ਸੀ, ਤੁਹਾਨੂੰ ਦੇਖਣ ਆਏ ਸੀ, ਹਾਲ ਚਾਲ ਪੁੱਛਣ ਆਏ ਸੀ। ਤੇ ਜੇ ਸ਼ਿੰਦੇ ਦਾ ਫੋਨ ਆ ਗਿਆ ਜਾਂ ਪੂਜਾ ਦਾ ਫੋਨ ਆਵੇ ਹਨਾ ਵੈਸੇ, ਤਾਂ ਉਹਨਾਂ ਨੂੰ ਦੱਸ ਦਿਓ ਵੀ ਭਾਜੀ ਹੁਣੀ ਆਏ ਸੀਗੇ ਮੰਮੀ ਨੂੰ ਨਾਲ ਲੈ ਕੇ। ਤੇ ਜੇ ਮਤਲਬ ਆਏ ਗਏ ਤਾਂ ਤਾਂ ਵੀ ਉਹਨਾਂ ਨੂੰ ਦੱਸ ਦਿਓ।
ਹਾਂਜੀ ਭਾਜੀ,
ਹਾਂਜੀ, ਤੇ ਮੈਂ ਕਹਿੰਦਾ ਚੱਲੀਏ ਆਪਾਂ ਹਨਾ।
ਠੀਕ ਹੈ ਜੀ, ਠੀਕ, ਕੋਈ ਨਹੀਂ ਭਾਜੀ, ਮੈਂ ਦੱਸ ਦੂੰਗੀ।
ਆਹੋ, ਹੋਰ ਕੀ
ਹਾਂਜੀ, ਨਹੀਂ
ਬਹਿ ਲੈਣਾ ਸੀ ਭਾਜੀ ਤੁਸੀਂ।
ਕਰਨਾ ਬਸ ਕੋਈ ਨੀ, ਫੇਰ ਆਵਾਂਗੇ, ਫੇਰ ਆਵਾਂਗੇ ਹਾਂ।
ਫੇਰ ਸਹੀ ਰਣਜੀਤ, ਫੇਰ ਸਹੀ, ਕਿਤੇ ਉਹਨਾਂ ਦੇ ਉਹਨਾਂ ਦੇ ਹੋਇਆਂ ਤੇ ਆਵਾਂਗੇ ਅਸੀਂ ਜਦੋਂ ਹੋਊਗੇ।
ਚਲੋ ਠੀਕ ਹੈ।
ਹਾਂ।
ਹਾਂਜੀ, ਮੈਂ ਤਦੇ ਫੋਨ ਕਰਦਾ ਸੀ ਵੀ ਘਰ ਹੋਊਗੇ ਫੇਰ ਚਲਾ, ਪਰ ਉਹ ਹੁਣ ਇਹ ਨਹੀਂ ਚੱਕਿਆ ਉਹਨਾਂ ਨੇ, ਫਿਰ ਸੁੱਚ ਆਫ ਕਰ ਦਿੱਤੇ।
ਚਲੋ ਕੋਈ ਨੀ, ਫੇਰ ਸਹੀ।
ਹਾਂਜੀ,
ਹਾਂ।
ਲੈ ਹਾਂ,
ਚੱਲ ਆ ਜਾਓ। ਉਹ ਤਾਂ ਮਿਲੇ ਨੀ ਹੁਣ।
ਚਲੋ ਠੀਕ ਹੈ ਰਣਜੀਤ ਫਿਰ, ਹੈਂ ਤੇ ਬੈਠੋ ਤੁਸੀਂ ਫਿਰ।
ਚਲੋ ਠੀਕ ਹੈ ਨਾ, ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਬੇਟਾ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਮੈਂ ਦੇਖਦੀ ਹਾਂ, ਚੱਲ ਗਏ ਆ ਮੈਨੂੰ ਲੱਗਦਾ। ਰਣਜੀਤ, ਮੈਂ ਕਿਹਾ ਚੱਲ ਗਏ।
ਉਹ ਤਾਂ ਚੱਲ ਗਏ ਆ, ਤੁਸੀਂ ਦੋਨੇ ਜਣੇ ਆਓ, ਮੇਰੀ ਗੱਲ ਸੁਣੋ।
ਆ ਗਏ, ਇੱਕ ਮਿੰਟ, ਆ ਜਾਓ ਤੁਸੀਂ ਵੀ, ਆ ਲਾਈਟ ਬੰਦ ਕਰ ਆਇਓ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹਨਾਂ ਨੂੰ ਦੇਖ ਕੇ ਲੁਕੇ ਕਿਉਂ ਆ?
ਉਹ ਦੱਸ ਦਿੰਨੇ ਆ, ਦੋ ਮਿੰਟ, ਚਲੇ ਗਏ ਆ।
ਉਹ ਤਾਂ ਚੱਲ ਗਏ ਆ, ਤੁਸੀਂ ਮੈਨੂੰ ਹੁਣ ਦੱਸੋਗੇ ਕੀ ਗੱਲ ਹੋਈ ਆ?
ਕੀ ਕਹਿੰਦੇ ਸੀ? ਕਹਿੰਦੇ ਤਾਂ ਨਹੀਂ ਸੀ ਕੁਛ, ਪੁੱਛਦੇ ਤਾਂ ਨਹੀਂ ਸੀ ਸਾਡੇ ਬਾਰੇ?
ਨਹੀਂ, ਸਿਰਫ ਇੰਨਾ ਹੀ ਪੁੱਛਿਆ ਕਿੱਥੇ ਗਏ ਆ। ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਆਏ ਤਾਂ ਇੱਥੇ ਸੀ, ਪਰ ਅੱਜ ਦੱਸ ਕੇ ਨਹੀਂ ਗਏ ਕਿੱਥੇ ਗਏ ਆ। ਪੂਜਾ, ਮੈਨੂੰ ਦੱਸੋ ਤਾਂ ਸਹੀ ਹੋਇਆ ਕੀ ਆ?
ਮੈਂ ਸਾਰੀ ਗੱਲ ਦੱਸਦੀ ਆ ਤੁਹਾਨੂੰ, ਮੇਰੀ ਗੱਲ ਇੱਕ ਸੁਣ ਲਓ। ਆ ਜਿਹੜੀ ਮੇਰੀ ਜਠਾਣੀ ਆ, ਇੱਕ ਮਹੀਨਾ ਸੱਸ ਇਹਦੇ ਕੋਲ ਰਹਿੰਦੀ ਸੀ, ਇੱਕ ਮਹੀਨਾ ਮੇਰੇ ਕੋਲ ਰਹਿੰਦੀ ਸੀ।
ਹੂੰ।
ਇਹਨਾਂ ਨੇ ਕੀ ਕੀਤਾ, ਤਿੰਨ ਮਹੀਨੇ ਦੀ ਪੈਨਸ਼ਨ ਖਾ ਗਏ। ਸਾਡੀ ਵਾਰੀ ਜਦੋਂ ਆਂਦੀ ਸੀ, ਸਾਡੀ ਵਾਰ ਨੂੰ ਕੋਈ ਨਾ ਕੋਈ ਪੰਗਾ ਖੜਾ ਕਰ ਦਿੰਦੇ ਸੀ। ਹੁਣ ਸਾਡੇ ਕੋਲ ਖਰਚਾ ਹੈ ਨਹੀਂ, ਅਸੀਂ ਖਰਚਾ ਕਿੱਦਾਂ ਕਰਨਾ ਸੀ? ਅਸੀਂ ਤਾਂ ਕਰਕੇ ਡਰ ਕੇ ਦੇ ਮਾਰੇ ਇੱਥੇ ਨੂੰ ਆ ਕੇ ਲੁੱਕ ਕੇ ਬਹਿ ਗਏ ਕਿ ਫੇਰ ਬੁੜੀ ਨੂੰ ਇਹਨਾਂ ਨੇ ਬਿਠਾ ਦੇਣਾ ਇੱਥੇ, ਅਸੀਂ ਫੇਰ ਕੰਗਾਲ ਦੇ ਕੰਗਾਲ ਹੋਏ ਪਏ ਆ।
ਤੰਗ ਤਾਂ ਅਸੀਂ ਪਹਿਲੇ ਸੀਗੇ, ਪੈਨਸ਼ਨਾਂ ਵੀ ਇਹਨੇ ਹੀ ਖਾਧੀਆਂ ਸਾਰੀਆਂ।
ਅਸੀਂ ਪੈਸੇ ਵੀ ਮੰਗਣ ਗਏ ਸੀ ਵੀ ਸਾਨੂੰ ਖਰਚਾ ਦੇ ਦਿਓ, ਸਾਨੂੰ ਖਰਚਾ ਨਹੀਂ ਦਿੱਤਾ।
ਸਾਨੂੰ ਇੱਕ ਵੀ ਪੈਨਸ਼ਨ ਨਹੀਂ ਦਿੱਤੀ ਮਾਤਾ ਨੇ। ਉਲਟਾ ਅਸੀਂ ਦਸ ਹਜ਼ਾਰ ਮੰਗਣ ਗਏ ਆ, ਭਰਾ ਆ ਅਕਸਰ ਨੂੰ ਭਰਾ ਹੈਲਪ ਹੀ ਕਰ ਸਕਦਾ, ਹੈਂ, ਕਹਿੰਦਾ ਨਹੀਂ ਨਹੀਂ, ਸਾਫ ਹੀ ਮੁੱਕਰ ਗਿਆ। ਮੇਰੇ ਤੋਂ ਤਾਂ ਕਹਿੰਦਾ ਦਸ ਰੁਪਈਏ ਨਹੀਂ ਜ਼ਹਿਰ ਖਾਣ ਨੂੰ।
ਹੁਣ ਇਹ ਜਾਣ ਕੇ ਲੈ ਕੇ ਆਏ ਆ ਇੱਥੇ ਨੂੰ, ਤੁਹਾਨੂੰ ਨਹੀਂ ਪਤਾ ਹੈਗਾ।
ਹੁਣ ਮਾਤਾ ਨੂੰ ਫੇਰ ਸਾਡੇ ਕੋਲ ਛੱਡ ਜਾਣਾ ਸੀਗਾ, ਇਸ ਲਈ ਅਸੀਂ ਸਾਈਡ 'ਤੇ ਹਾਂ।
ਹੁਣ ਪੰਦਰਾਂ ਦਿਨ ਰਹਿ ਗਏ ਆ, ਸੋਚਦੇ ਹੋਣੇ ਆ ਕਿ ਚੱਲ ਪੈਨਸ਼ਨ ਅਗਲੇ ਮਹੀਨੇ ਦੀ ਫੇਰ ਸਾਂਭ ਲਵਾਂਗੇ, ਆ ਪੰਦਰਾਂ ਦਿਨ ਲੰਘਾ ਲਈਏ। ਮੈਂ ਤਾਂ ਤਾਂ ਕਰਕੇ ਖਰਚੇ ਤੋਂ ਇੰਨੇ ਤੰਗ ਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਅਸੀਂ ਪੰਦਰਾਂ ਦਿਨ ਕਿਤੇ ਬਾਹਰ ਰਹਿ ਕੇ ਆਨੇ ਆ। ਪਹਿਲਾਂ ਅਸੀਂ ਜੋਤੀ ਦੀ ਦੇ ਘਰੇ ਚਲੇ, ਹੁਣ ਫਿਰ ਇੱਥੇ ਆ ਗਏ। ਤਾਂ ਹੀ ਮੈਂ ਕਿਹਾ ਸੀ ਤੁਸੀਂ ਦੱਸਿਓ ਨਾ ਸਾਡੇ ਬਾਰੇ।
ਪੂਜਾ, ਪਹਿਲਾਂ ਤਾਂ ਤੂੰ ਮੈਨੂੰ ਕਦੇ ਇਹ ਗੱਲ ਦੱਸੀ ਨਹੀਂ ਹੈਗੀ ਕਿ ਇੱਕ ਮਹੀਨਾ ਸੱਸ ਤੁਹਾਡੀ ਉੱਧਰ ਰਹਿੰਦੀ, ਇੱਕ ਮਹੀਨਾ ਤੁਹਾਡੇ ਕੋਲ ਰਹਿੰਦੀ ਹੈ, ਕਿ ਤੁਸੀਂ ਰਲ ਕੇ ਦੋਨੇ ਇੱਕ ਮਹੀਨੇ ਦੀ ਉਹ ਪੈਨਸ਼ਨ ਖਾਂਦੇ, ਇੱਕ ਮਹੀਨੇ ਦੀ ਤੁਸੀਂ ਖਾਂਦੇ ਆ।
ਰਣਜੀਤ, ਮੈਂ ਕੀ ਦੱਸਦੀ, ਝੱਗਾ ਚੱਕੋ ਢਿੱਡ ਆਪਣਾ ਹੀ ਨੰਗਾ ਹੁੰਦਾ। ਮੈਂ ਕੀ ਪੜਦੇ ਫਰੋਲਦੀ ਇੱਥੇ ਆ ਕੇ। ਮੈਂ ਕਿਹਾ ਸੀ ਚੱਲ ਕੋਈ ਨਹੀਂ, ਸਾਡਾ ਸਰੀ ਜਾਂਦਾ ਆ।
ਚੱਲ ਜੇ ਤੂੰ ਇਹ ਮੈਨੂੰ ਪਹਿਲਾਂ ਦੱਸਦੀ, ਇਹ ਸਕੀਮ ਮੈਂ ਵੀ ਲਾ ਲੈਂਦੀ
ਕੀ ਮਤਲਬ?
ਕਿ ਮੈਂ ਵੀ ਇੱਕ ਮਹੀਨਾ ਮੰਮੀ ਡੈਡੀ ਨੂੰ ਇੱਧਰ ਰੱਖੂੰਗੀ, ਇੱਕ ਮਹੀਨਾ ਛੋਟੇ ਵੱਲ ਭੇਜੂੰਗੀ, ਮੇਰਾ ਵੀ ਕਮਲੀਏ ਖਰਚਾ ਬਚ ਜਿਆ ਕਰੂਗਾ।
ਰਣਜੀਤ, ਹਾਂ ਕੀ ਬਕਵਾਸ ਕਰਦੀ ਆ ਤੂੰ? ਹੈਂ, ਮੇਰੇ ਮਾਪੇ ਹੁਣ ਧੱਕੇ ਖਾਣ ਜੋਗੇ ਰਹਿ ਗਏ ਕਿ ਪੇ ਕਿਤੇ ਰਵੇ ਤੇ ਮਾਂ ਕਿਤੇ ਰਵੇ? ਹੱਦ ਕਰਦੀ ਆ ਤੂੰ, ਆਹ ਕਿਹੜੀ ਗੱਲ ਹੋ ਗਈ?
ਤੇ ਤੇ ਪੂਜਾ, ਉਹ ਨਹੀਂ ਕਿਸੇ ਦੀ ਮਾਂ ਜਿਹਨੂੰ ਤੁਸੀਂ ਧੱਕੇ ਪਾਉਂਦੇ ਆ, ਪੈਨਸ਼ਨ ਵੀ ਖਾਂਦੇ ਆ, ਇੱਕ ਮਹੀਨਾ ਉੱਧਰ ਇੱਕ ਮਹੀਨਾ ਤੁਹਾਡੇ ਕੋਲ ਰੁਲਦੀ ਆ। ਪੂਜਾ, ਬਹਿ ਜਾ, ਤਸੱਲੀ ਨਾਲ ਮੇਰੀ ਗੱਲ ਸੁਣ, ਔਖੀ ਕਾਹਤੇ ਹੋਈ ਜਾਂਦੀ ਆ? ਝੱਲੀਏ, ਜਦ ਤੂੰ ਆਪਣਾ ਖਰਚਾ ਬਚਾ ਸਕਦੀ, ਮੈਂ ਨਹੀਂ ਬਚਾ ਸਕਦੀ? ਮੇਰਾ ਕਿਹੜਾ ਦਿਮਾਗ ਖਰਾਬ ਹੈ? ਮੈਂ ਇਹਨਾਂ ਦੋਨਾਂ ਨੂੰ ਇੱਥੇ ਲੰਗਰ ਦਿੰਦੀ ਆ, ਛੋਟਾ ਵੀ ਤਾਂ ਦੇ ਹੀ ਸਕਦਾ ਆ, ਉਹਨਾਂ ਦੇ ਵੀ ਤਾਂ ਮਾਂ-ਬਾਪ ਆ।
ਭਾਬੀ, ਹੁਣ ਤੂੰ ਖਰਚਿਆਂ ਤੇ ਆ ਗਈ ਆ, ਇਹ ਤੇਰਾ ਫਰਜ਼ ਆ।
ਤੇ ਤੇਰਾ ਫਰਜ਼ ਕੋਈ ਨਹੀਂ ਪੂਜਾ? ਕਿਉਂ ਪੂਜਾ, ਆਪਣੀ ਵਾਰੀ ਤੈਨੂੰ ਦੁੱਖ ਲੱਗਾ, ਹੁਣ ਤਕਲੀਫ ਹੋਈ ਹੈ? ਜਦੋਂ ਤੁਸੀਂ ਆਪਣੀ ਮਾਂ ਦੀ ਪੈਨਸ਼ਨ ਵੀ ਖਾਂਦੇ ਆ, ਧੱਕੇ ਵੀ ਮਾਰਦੇ ਆ, ਕਦੀ ਉੱਧਰ ਕਦੀ ਇੱਧਰ, ਤੁਸੀਂ ਸਾਂਭਣ ਦੇ ਮਾਰੇ ਇੱਥੇ ਆ ਕੇ ਮੇਰੇ ਕੋਲ ਬੈਠ ਗਏ ਆ ਕਿ ਸਾਨੂੰ ਮਾਂ ਸਾਂਭਣੀ ਨਾ ਪੈ ਜੇ, ਨਾਲੇ ਤੁਸੀਂ ਉਹਨਾਂ ਦੀ ਪੈਨਸ਼ਨ ਖਾਂਦੇ ਆ।
ਪੂਜਾ, ਰਣਜੀਤ ਗੱਲ ਸਹੀ ਕਹਿੰਦੀ ਆ, ਮੇਰੇ ਵੀ ਮਨ ਨੂੰ ਧੱਕਾ ਜਿਹਾ ਲੱਗਾ ਇਹ ਗੱਲ ਸੁਣ ਕੇ।
ਨਹੀਂ ਰਣਜੀਤ, ਅਸੀਂ ਧੱਕੇ ਨਹੀਂ ਮਾਰੇ, ਉਹ ਤਾਂ ਸਹਿਮਤੀ ਨਾਲ ਰਹਿੰਦੀ ਸੀ। ਇੱਕ ਮਹੀਨਾ ਕਹਿੰਦੀ ਸੀ ਮੈਂ ਛੋਟੇ ਕੋ ਰਹਿ ਲੈਂਦੀ ਆ, ਇੱਕ ਮਹੀਨਾ ਮੈਂ ਬੜੇ ਕੋ ਰਹਿ ਲੈਂਦੀ ਆ। ਪਰ ਨਾ,
ਤੇ ਪੂਜਾ, ਮੇਰੀ ਗੱਲ ਸੁਣ, ਮੈਂ ਵੀ ਸਹਿਮਤੀ ਨਾਲੇ ਭੇਜਣੇ ਆ, ਇੱਕ ਮਹੀਨਾ ਉੱਧਰ ਇੱਕ ਮਹੀਨਾ ਇੱਧਰ, ਮੈਂ ਰੋਟੀ ਵੀ ਦਊਂਗੀ, ਸਾਰਾ ਖਰਚਾ ਵੀ ਕਰਦੀ ਆ।
ਪਰ ਨਹੀਂ ਨਹੀਂ, ਇਹ ਨਹੀਂ ਹੋ ਸਕਦਾ ਕਿ ਮੇਰੇ ਮਾਪੇ ਧੱਕੇ ਖਾਣ ਦੋਨੋਂ ਜਾਣੇ, ਇੱਕ ਕੋਲ ਰਹਿਵੇ ਪੇ ਤੇ ਇੱਕ ਦੂਜੇ ਕੋਲ ਰਵੇ ਮੇਰਾ ਮਾਂ।
ਪੂਜਾ,
ਪੂਜਾ, ਆਪਣੇ ਵਾਰੀ ਬਹੁਤ ਦੁੱਖ ਲੱਗਦਾ, ਉਹ ਵੀ ਕਿਸੇ ਦੀ ਮਾਂ ਏ।
ਨਹੀਂ ਜੇ
ਭਾਜੀ, ਤੁਸੀਂ ਤਾਂ ਸਮਝੋ, ਕਮ ਸੇ ਕਮ ਤੁਸੀਂ ਤਾਂ ਅੱਖਾਂ ਖੋਲੋ, ਤੁਸੀਂ ਕਿਉਂ ਆਪਣੀ ਮਾਂ ਨੂੰ ਇੱਧਰ ਕਦੇ ਉੱਧਰ ਧੱਕੇ ਖਵਾਉਂਦੇ ਆ?
ਰਣਜੀਤ, ਗੱਲ ਤਾਂ ਤੇਰੀ ਬਿਲਕੁਲ ਸਹੀ ਆ, ਮੇਰੀ ਮਜਬੂਰੀ ਆ। ਗੱਲ ਇਹ ਆ ਕਿ ਮੇਰੇ ਕੋਲ ਕੋਈ ਕੰਮ ਨਹੀਂ ਹੈਗਾ, ਜਾਂ ਤਾਂ ਮੇਰੇ ਕੋਲ ਕੋਈ ਕੰਮ ਹੋਵੇ।
ਭਾਜੀ, ਤੁਸੀਂ ਦੱਸੋ ਕਿਹੜਾ ਕੰਮ ਖਿਲਾ ਦਈਏ ਤੁਹਾਨੂੰ? ਮੈਂ ਪੂਜਾ ਦੇ ਭਰਾ ਨੂੰ ਕਹਿ ਕੇ ਤੁਹਾਨੂੰ ਕੋਈ ਕੰਮ ਖਿਲਾ ਦੇਵਾਂ, ਜੇ ਤੁਸੀਂ ਚਾਹੋ ਤਾਂ ਤੁਹਾਨੂੰ ਟਰੈਕਟਰ ਲੈ ਦਈਏ।
ਕਰੋਗੇ ਤੁਸੀਂ ਨੀਤ ਨਾਲ, ਚਲਾਉਂਗੇ ਟਰੈਕਟਰ ਨੀਤ ਨਾਲ?
ਹਾਂ, ਮੈਂ ਤਾਂ ਬਹੁਤ ਖੁਸ਼ੀ ਹੈ ਜੇ ਤੁਸੀਂ ਟਰੈਕਟਰ ਲੈ ਦੋਗੇ। ਤੁਸੀਂ ਕਹੋਗੇ ਇਹਦੇ ਭਰਾ ਨੂੰ ਲੈ ਦੂਗਾ ਟਰੈਕਟਰ।
ਬਿਲਕੁਲ, ਮੈਂ ਇਹਨਾਂ ਦੇ ਭਰਾ ਨਾਲ ਗੱਲ ਕਰਦੀ ਹਾਂ, ਪੂਜਾ ਦੇ ਭਰਾ ਨਾਲ, ਉਹ ਤੁਹਾਨੂੰ ਟਰੈਕਟਰ ਲੈਂਦਾ, ਪਰ ਭਾਜੀ ਕੰਮ ਨੀਤ ਲਾ ਕੇ ਕਰਨਾ ਆ। ਇਹ ਨਾ ਹੋਵੇ ਕਿ ਤੁਸੀਂ ਟਰੈਕਟਰ ਲੈ ਕੇ ਘਰੇ ਖੜਾ ਕਰ ਦਿਓ ਤੇ ਤੁਹਾਡੇ ਕਿਸ਼ਤਾਂ ਵਾਲੇ ਮਗਰ ਮਗਰ ਫਿਰਨ।
ਉਹ ਤੁਸੀਂ ਬੇਫਿਕਰ ਰਹੋ। ਨਹੀਂ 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 ਨਹੀਂ, ਇੱਦਾਂ ਨਹੀਂ ਹੋਊਗਾ। ਮੈਂ ਬਿਲਕੁਲ ਕੰਮ ਐਨ ਵਧੀਆ ਨੀਤ ਨਾਲ ਕਰੂੰਗਾ। ਇੱਕ ਵਾਰੀ ਹੋ ਜਾਂਦਾ ਬੰਦੇ ਕੋਲ, ਦੋ ਵਾਰੀ ਗਲਤੀ ਹੋ ਜਾਂਦੀ ਹੈ, ਸਾਰੀ ਲਾਈਫ ਟਾਈਮ ਨਹੀਂ ਬੰਦੇ ਕੋਲ ਗਲਤੀ ਹੁੰਦੀ।
ਚਲੋ ਕੋਈ ਨਹੀਂ ਭਾਜੀ, ਮੈਂ ਕਰਦੀ ਹਾਂ ਪੂਜਾ ਦੇ ਭਰਾ ਨਾਲ ਗੱਲ।
ਜੇ ਕਿਸੇ ਨੂੰ ਰਿਜ਼ਕ ਰੋਟੀ 'ਚ ਪਾਉਂਗੇ ਨਾ ਤੁਸੀਂ, ਪਰਮਾਤਮਾ ਕੀ ਪਤਾ ਤੁਹਾਨੂੰ ਕਿੰਨਾ ਵਾਧਾ ਦਊਗਾ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ ਇਹਨਾਂ ਨਾਲ ਗੱਲ।
ਮੇਰੇ ਤੋਂ ਕੰਮ ਹੈ ਨਹੀਂ ਸੀ, ਤਾਂ ਹੀ ਮੈਂ ਕਰਕੇ ਥੋੜ੍ਹਾ ਜਿਹਾ ਤੰਗ ਵਾਂ। ਮੈਂ ਇਹਦੇ ਨਾਲ ਸਾਥ ਦੇ ਰਿਹਾ ਹਾਂ। ਮੇਰੀ ਵੀ ਮਾਂ ਧੱਕੇ ਖਾਂਦੀ ਹੈ। ਕੋਈ ਚਾਹੁੰਦਾ ਹੁੰਦਾ ਇੱਦਾਂ?
ਨਹੀਂ, ਸਾਥ ਕੀ, ਮੈਂ ਗਲਤ ਕਰਦੀ ਆ ਕੁਛ?
ਪੂਜਾ, ਇੱਥੇ ਤੂੰ ਗਲਤ ਆ। ਜੇ ਨੂੰਹਾਂ ਚੰਗੀਆਂ ਹੋਣ ਤਾਂ ਸਿਆਣੇ ਕਿਉਂ ਰੋਲਦੇ ਫਿਰਨ, ਕਦੇ ਇੱਧਰ ਕਦੇ ਉੱਧਰ। ਮਾਂ ਸਾਰੇ ਪੁੱਤ ਪਾਲਦੀ ਹੈ ਤੇ ਮਾਂ ਦੀ ਵਾਰੀ ਕੋਈ ਪੁੱਤ ਨਹੀਂ ਖੜਦਾ ਹੈਗਾ। ਇੱਕ ਮਾਂ ਨਹੀਂ ਪਾਲਦੀ ਤੁਹਾਡੇ ਕੋਲੋਂ, ਚਾਰਾਂ ਕੋਲੋਂ। ਜੇ ਪੂਜਾ ਇਹ ਨਹੀਂ ਸਮਝਦਾ, ਤੂੰ ਇਹਨੂੰ ਸਮਝਾ ਭਾਜੀ ਨੂੰ ਵੀ ਛਿੰਦੇ, ਉਹ ਤੇਰੀ ਮਾਂ ਏ, ਸਾਂਭ ਉਹਨੂੰ। ਪੈਨਸ਼ਨ ਦੀ ਖਾਤਰ ਨਹੀਂ ਸਾਂਭਣਾ ਤੁਸੀਂ, ਇਨਸਾਨੀਅਤ ਦੇ ਨਾਤੇ ਸਮਝੋ ਭਾਜੀ। ਪੂਜਾ, ਤੂੰ ਕਿੱਦਾਂ ਤੜਫੀ ਜਦੋਂ ਮੈਂ ਕਹਿ ਦਿੱਤਾ ਕਿ ਇੱਕ ਮਹੀਨਾ ਮੈਂ ਉੱਧਰ ਛੱਡੂੰਗੀ ਛੋਟੇ ਵੱਲ, ਤੈਨੂੰ ਵੀ ਤੜਫ ਲੱਗੀ ਨਾ। ਉਹ ਵੀ ਕਿਸੇ ਦੀ ਮਾਂ ਆ, ਉਹਨੂੰ ਵੀ ਕਹਿ ਕਿ ਆਪਣੀ ਮਾਂ ਨੂੰ ਸਾਂਭੇ, ਤੇਰਾ ਫਰਜ਼ ਬਣਦਾ। ਭਾਜੀ, ਜੇ ਇਹ ਨਹੀਂ ਸਾਂਭਦੀ, ਕਮ ਸੇ ਕਮ ਤੁਸੀਂ ਤਾਂ ਸੋਚੋ ਤੁਹਾਡੀ ਮਾਂ ਹੈ। ਤੁਸੀਂ ਸਿਰਫ ਪੈਨਸ਼ਨ ਲੈਣਾ ਜਾਣਦੇ ਆ, ਇੱਕ ਮਹੀਨਾ ਉਹਨਾਂ ਨੇ ਪੈਨਸ਼ਨ ਖਾ ਲਈ, ਇੱਕ ਮਹੀਨਾ ਤੁਸੀਂ ਖਾ ਲਈ, ਇਨਸਾਨੀਅਤ ਹੈ ਨਹੀਂ।
ਵਾਕਿਆ ਸਹੀ ਗੱਲ ਆ ਰਣਜੀਤ ਤੇਰੀ। ਪੂਜਾ ਗੱਲ ਤਾਂ ਬਿਲਕੁਲ ਸਹੀ ਕਰਦੀ ਆ ਰਣਜੀਤ। ਰਣਜੀਤ, ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਮੇਰਾ ਸ਼ਰਮ ਨਾਲ ਨਾ ਸਿਰ ਨੀਵਾਂ ਆ।
ਭਾਜੀ, ਸਿਆਣੇ ਮਿਲਦੇ ਨਹੀਂ, ਬਾਅਦ ਚੋਂ ਤੁਸੀਂ ਭੋਗ ਤੇ ਲੰਗਰ ਲਾਣੇ, ਆਹ ਕਰੋ ਉਹ ਕਰੋ, ਸ਼ਰਾਧ ਕਰਾਉਂਦੇ ਫਿਰਦੇ, ਉਹਦਾ ਕੋਈ ਫਾਇਦਾ ਨਹੀਂ। ਜੀਂਦੇ ਜੀ ਆਪਣੇ ਮਾਪੇ ਸਾਂਭੋ, ਸਿਆਣਿਆਂ ਦੀ ਸੇਵਾ ਕਰੋ, ਸਿਆਣੇ ਮੁੜ ਕੇ ਨਹੀਂ ਮਿਲਦੇ। ਬਾਅਦ ਚ ਕੀ ਦੇਖਣਾ ਨਾ ਉਹਨਾਂ ਨੇ, ਬਾਅਦ ਚ ਤੁਸੀਂ ਜਲੇਬੀਆਂ ਪਾਓ, ਆਹ ਕਰੋ ਉਹ ਕਰੋ, ਬਾਅਦ ਚੋਂ ਕੋਈ ਨਹੀਂ ਦੇਖਣਾ ਦਾ। ਭਾਜੀ, ਜੀਂਦੇ ਜੀ ਕਦਰ ਕਰੋ।
ਸੱਚੀ ਆ ਦੇ ਮੈਂ ਕੰਨਾਂ ਨੂੰ ਹੱਥ ਲਾਣਾ, ਮੈਂ ਸੱਚੀ ਕਹਿੰਦਾ, ਮੈਂ ਜੀਂਦੇ ਜੀ ਉਹਨਾਂ ਦੀ ਕਦਰ ਕਰੂੰਗਾ।
ਚੱਲ ਰਣਜੀਤ, ਤੂੰ ਵੀ ਮੇਰੀਆਂ ਅੱਖਾਂ ਖੋਲ ਦਿੱਤੀਆਂ।
ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ।
ਮੈਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਆਪਣੀ ਸੱਸ ਨੂੰ ਦਰ ਦਰ ਦੀਆਂ ਠੋਕਰਾਂ ਖਵਾਉਂਦੀ।
ਚੱਲ ਕੋਈ ਨਹੀਂ ਪੂਜਾ, ਤੂੰ ਸਮਝ ਗਈ ਨਾ, ਐਨਾ ਹੀ ਬਹੁਤ ਹੈ। ਤੂੰ ਆਪਣੇ ਘਰ ਜਾ, ਮੈਂ ਤੇਰੇ ਭਰਾ ਨਾਲ ਗੱਲ ਕਰਕੇ ਤੁਹਾਨੂੰ ਟਰੈਕਟਰ ਲੈ ਕੇ ਦਿੰਨੀ ਆ, ਤੇ ਤੁਸੀਂ ਭਾਜੀ ਆਪਣਾ ਕੰਮ ਕਰੋ ਤੇ ਤੁਸੀਂ
ਠੀਕ ਆ।
ਠੀਕ ਹੈ,
ਆਪਣੀ ਮਾਂ ਸਾਂਭੋ। ਐਦਾਂ ਉਹਨੂੰ ਵਿਚਾਰੀ ਨੂੰ ਧੱਕੇ ਨਾ ਮਾਰੋ।
ਠੀਕ ਆ।
ਜੇ ਮੈਂ ਤੁਹਾਡੇ ਮਾਂ-ਬਾਪ ਨੂੰ ਧੱਕੇ ਮਾਰੂ, ਕਿੰਨਾ ਦੁੱਖ ਲੱਗਣਾ ਪੂਜਾ ਤੈਨੂੰ।
ਮੇਰੀ ਗੱਲ ਇੱਕ ਸੁਣ ਲਓ, ਹੁਣ ਚੁੱਪ ਕਰਕੇ ਨਾ ਜਾ ਕੇ ਤੁਸੀਂ ਮੰਮੀ ਨੂੰ ਲੈ ਕੇ ਆਓ, ਅਸੀਂ ਆਪਣੇ ਕੋਲ ਰੱਖਾਂਗੇ, ਅਸੀਂ ਉਹਦੀ ਸੇਵਾ ਕਰਾਂਗੇ।
ਸਹੀ ਗੱਲ ਆ, ਮੈਂ ਅੱਜ ਹੀ ਜਾਂਦਾ ਆ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਉਹਨੂੰ ਸਿਆਣੀ ਬਿਆਣੀ ਨੂੰ ਕਿੱਦਾਂ ਧੱਕੇ ਮਾਰਦੇ ਪਏ ਹਾਂ। ਮੇਰੀ ਗੱਲ ਇੱਕ ਸੁਣੋ, ਹੁਣ ਅਸੀਂ ਨਾ ਪੈਨਸ਼ਨ ਦੀ ਖਾਤਰ ਨਹੀਂ ਮੰਮੀ ਨੂੰ ਲੈ ਕੇ ਆਣਾ, ਪੈਨਸ਼ਨ ਲਊਗਾ ਵੱਡਾ ਭਾਜੀ, ਅਸੀਂ ਮੰਮੀ ਦੀ ਸੇਵਾ ਕਰਾਂਗੇ, ਉਹਦੀਆਂ ਸੀਸਾਂ ਲਵਾਂਗੇ, ਸਾਨੂੰ ਪੈਨਸ਼ਨ ਨਹੀਂ ਚਾਹੀਦੀ।
ਸਾਨੂੰ ਤਾਂ ਪਹਿਲੇ ਬਹੁਤ ਦੁਰਸੀਸਾਂ ਦਿੱਤੀਆਂ ਹੋਣੀਆਂ ਆ ਮਾਤਾ ਨੇ।
ਦੇਖ ਰਣਜੀਤ, ਪਹਿਲਾਂ ਵੀ ਸਾਨੂੰ ਬਹੁਤ ਜਾਣਿਆਂ ਨੇ ਸਮਝਾਇਆ, ਅਸੀਂ ਨਹੀਂ ਸਮਝੇ, ਸਾਡੀ ਅਕਲ ਤੇ ਪੜਦਾ ਪਿਆ ਰਿਹਾ। ਪਰ ਅੱਜ ਤੂੰ ਮੇਰੇ ਮਾਪੇ ਦੀ ਗੱਲ ਕੀਤੀ, ਅੱਜ ਮੇਰੇ ਦਿਲ ਤੇ ਸੱਟ ਲੱਗੀ। ਮੈਂ ਤੈਨੂੰ ਦੱਸ ਨਹੀਂ ਸਕਦੀ ਅੱਜ ਮੈਨੂੰ ਕਿੰਨੀ ਠੋਕਰ ਵੱਜ ਗਈ ਆ। ਪਰ ਅੱਜ ਤੋਂ ਬਾਅਦ ਐਦਾਂ ਦੀ ਗਲਤੀ ਕਦੇ ਨਹੀਂ ਹੋਊਗੀ।
ਸੱਚੀ ਕਹਿੰਦੇ, ਪਰ ਅੱਜ ਤੁਸੀਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ।
ਰਣਜੀਤ, ਤੁਸੀਂ ਸੱਚੀ ਭਾਜੀ ਨੂੰ ਕਹਿ ਕੇ ਸਾਨੂੰ ਟਰੈਕਟਰ ਲੈ ਕੇ ਦਓਗੇ, ਸਾਡਾ ਕੰਮ ਚਲਾਉਂਗੇ?
ਹਾਂ ਪੂਜਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਭਰਾ ਨਾਲ ਗੱਲ ਕਰਦੀ। ਜੇ ਤੇਰਾ ਭਰਾ ਨਹੀਂ ਵੀ ਮੰਨੂਗਾ ਨਾ, ਮੈਂ ਖੜੀ ਨਾ ਤੁਹਾਡੇ ਨਾਲ, ਤੈਨੂੰ ਮੈਂ ਟਰੈਕਟਰ ਸਮਝ ਲੈ ਲੈ ਕੇ ਦੇ ਦਿੱਤਾ।
ਚੱਲ ਤੇਰਾ ਬਹੁਤ ਬਹੁਤ thank you, ਧੰਨਵਾਦ ਤੇਰਾ, ਸਾਨੂੰ ਰਿਜ਼ਕ ਚ ਪਾਉਂਗੀ।
ਪਰ ਭਾਜੀ, ਤੁਸੀਂ ਕੰਮ ਨੀਤ ਨਾਲ ਕਰਿਓ।
ਉਹ ਤੁਸੀਂ ਬੇਫਿਕਰ ਰਹੋ, ਦੇਖੀ ਚੱਲਿਓ ਤੁਸੀਂ, ਹੁਣ ਮੈਂ ਤੁਹਾਨੂੰ ਕੰਮ ਕਰਕੇ ਦਿਖਾ ਲੂੰਗਾ, ਕੋਈ ਗੱਲ ਨਹੀਂ। ਔਰ ਮਾਤਾ ਨੂੰ ਵੀ ਆਪਣੇ ਕੋਲ ਰੱਖੂੰਗਾ।
ਚਲੋ ਵਧੀਆ ਗੱਲ ਹੈ ਭਾਜੀ, ਇਹਦੇ ਵਿੱਚ ਸਾਡੀ ਵੀ ਸੋਭਾ ਆ ਪੂਜਾ, ਵੀ ਇਹਨਾਂ ਦੀ ਧੀ ਆ, ਜੇ ਤੂੰ
ਹਾਂਜੀ,
ਬਿਲਕੁਲ
ਆਪਣੇ ਮਾਪੇ ਨੂੰ ਸਾਂਭੂਗੀ।
ਸਹੀ ਗੱਲ ਆ ਰਣਜੀਤ, ਮੈਂ ਸੋਚਦੀ ਮੇਰੇ ਤੋਂ ਐਡੀ ਵੱਡੀ ਗਲਤੀ ਹੋ ਗਈ। ਚੱਲ ਮੈਂ ਹੁਣ ਆਪਣੀ ਗਲਤੀ ਨੂੰ ਸੁਧਾਰੂੰਗੀ।
ਪੂਜਾ, ਹੁਣ ਤੂੰ ਐਦਾਂ ਨਾ ਕਰ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਸ਼ਿੰਦੇ, ਚਲੋ ਆਪਾਂ ਮੰਮੀ ਕੋਲ ਨੂੰ ਚੱਲੀਏ, ਉਹਨਾਂ ਨੂੰ ਲੈ ਕੇ ਆਈਏ ਤੇ ਉਹਨਾਂ ਦਾ ਆਸ਼ੀਰਵਾਦ ਲਈਏ, ਆਪਾਂ ਕੰਮ ਵੀ ਤਾਂ ਸਟਾਰਟ ਕਰਨਾ।
ਸਹੀ ਗੱਲ।
ਇੱਕ ਮਿੰਟ ਪੂਜਾ ਬੈਠੋ, ਮੈਨੂੰ ਇੱਕ ਫੋਨ ਕਰ ਲੈਂਦੇ, ਤੇਰੇ ਭਰਾ ਨੂੰ ਪੁੱਛ ਲੈਣ ਦੇ। ਪੂਜਾ, ਇੱਕ ਮਿੰਟ ਬੈਠ, ਮੈਂ ਤੇਰੇ ਭਰਾ ਨਾਲ ਗੱਲ ਕਰਦੀ ਆ। ਉਹ ਬਾਜ਼ਾਰ 'ਚ ਗਏ ਆ, ਜੇ ਉਹ ਕਹਿੰਦੇ ਆ ਤਾਂ ਹੁਣੇ ਏਜੰਸੀ ਜਾਇਓ ਤੇ ਹੁਣੇ ਤੁਸੀਂ ਟਰੈਕਟਰ ਨਵਾਂ ਲੈ ਕੇ ਆਇਓ। ਸੁਣੋ ਮੇਰੀ ਗੱਲ, ਮੈਂ ਇਹਨਾਂ ਨੂੰ ਕਹਿ ਦਿੱਤਾ ਹੈ ਟਰੈਕਟਰ ਲਈ, ਠੀਕ ਹੈ? ਆਪਾਂ ਇਹਨਾਂ ਦੀ ਮਦਦ ਕਰਨੀ ਹੈ ਤੇ ਕਰਨੀ ਹੈ, ਅੱਜ ਹੀ ਇਹਨਾਂ ਨੂੰ ਟਰੈਕਟਰ ਲੈ ਕੇ ਦਿਓ। ਮੈਂ ਕੁਛ ਨਹੀਂ ਸੁਣਨਾ, ਤੁਸੀਂ ਇਹਨਾਂ ਨੂੰ ਹੁਣੇ, ਮੈਂ ਇਹਨਾਂ ਨੂੰ ਤੁਹਾਡੇ ਕੋਲ ਭੇਜਦੀ ਹਾਂ, ਤੁਸੀਂ ਇਹਨਾਂ ਨੂੰ ਹੁਣੇ ਟਰੈਕਟਰ ਨਵਾਂ ਲੈ ਕੇ ਦਿਓ। ਓਕੇ।
ਚੱਲ ਰਣਜੀਤ, ਤੇਰਾ ਬਹੁਤ ਬਹੁਤ ਧੰਨਵਾਦ, ਤੇ ਹੁਣ ਅਸੀਂ ਨਾ ਜਾ ਆਈਏ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਪੂਜਾ, ਜੇ ਤੁਸੀਂ ਮੇਰਾ ਮਾਣ ਰੱਖੋਗੇ, ਮੇਰਾ ਫਰਜ਼ ਵੀ ਬਣਦਾ ਤੁਹਾਡਾ ਮਾਣ ਰੱਖਣਾ। ਤੁਸੀਂ ਮਾਂ ਨੂੰ।
ਰਣਜੀਤ, ਇੱਕ ਗੱਲ ਕਵਾਂ, ਜਿਹੜਾ ਤੁਸੀਂ ਹੁਣ ਸਹਾਰਾ ਦਿੱਤਾ ਨਾ ਮੈਨੂੰ ਡੁੱਬਦੇ ਨੂੰ, ਡੁੱਬਦਾ ਮੈਂ ਹੁਣ ਸੀਗਾ, ਜਿਹੜਾ ਹੁਣ ਤੁਸੀਂ ਮੈਨੂੰ ਸਹਾਰਾ ਦਿੱਤਾ ਨਾ, ਮੈਂ ਵੀ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਨਹੀਂ ਆਉਣ ਦਊਂਗਾ। ਕੰਮ ਕਰਕੇ ਦਿਖਾ ਲੂੰਗਾ ਤੁਹਾਨੂੰ, ਮਿਹਨਤ ਕਰਕੇ ਦਿਖਾ ਲੂੰਗਾ।
ਵੈਸੇ ਵੀ ਤੁਸੀਂ ਪਹਿਲਾਂ ਵੀ ਮੇਰਾ ਬਹੁਤ ਸਾਥ ਦਿੱਤਾ ਆ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਪਰ ਕੁਛ ਗਲਤੀਆਂ ਦੇ ਰਾਹਾਂ ਤੇ ਤੁਰ ਪਈ ਸੀ ਤੇ ਤੁਸੀਂ ਮੈਨੂੰ ਰਾਹੇ ਪਾ ਦਿੱਤਾ।
ਹੋ ਜਾਣੀਆਂ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ।
ਤੇ
ਚੱਲ ਕੋਈ ਨਹੀਂ ਪੂਜਾ, ਤੂੰ ਸਾਡੇ ਘਰ ਦੀ ਧੀ ਹੈ, ਅਸੀਂ ਤੇਰੀ ਹੈਲਪ ਨਹੀਂ ਕਰਨੀ ਕਿਹਨੇ ਕਰਨੀ ਹੈ? ਤੂੰ ਟੈਨਸ਼ਨ ਨਾ ਲੈ। ਤੁਸੀਂ ਭਾਜੀ ਜਾਓ ਬਾਜ਼ਾਰ, ਟਰੈਕਟਰ ਲੈ ਕੇ ਆਪਣੀ ਮਾਂ ਨੂੰ ਖੁਸ਼ੀ-ਖੁਸ਼ੀ ਲੈ ਕੇ ਆਓ। ਦੋ ਦੋ ਆਸ਼ੀਰਵਾਦ ਲਓ, ਇੱਕ ਟਰੈਕਟਰ ਦਾ, ਇੱਕ ਮਾਂ ਨੂੰ ਆਪਣੀ ਨੂੰ ਸਾਂਭਣ ਦਾ।
ਦੇਖਿਆ ਪੂਜਾ, ਜੇ ਹੁਣ ਦੇਖ ਲੈ, ਰੱਬ ਵੀ ਖੁਸ਼ ਹੋਇਆ ਇਸ ਗੱਲ ਦੇ ਵਿੱਚ, ਮਾਂ ਨੂੰ ਸਾਂਭਣਾ।
ਸਹੀ ਗੱਲ ਆ, ਜਦੋਂ ਅਸੀਂ ਮਾਂ ਨੂੰ ਸਾਂਭਣ ਲੱਗੇ ਅੱਜ ਸਾਡੀ ਹਰ ਇੱਕ ਮੁਰਾਦ ਪੂਰੀ ਹੋ ਗਈ।
ਬਿਲਕੁਲ ਪੂਜਾ, ਮਾਂ ਰੱਬ ਦਾ ਰੂਪ ਆ।
ਸਹੀ ਗੱਲ ਆ।
ਚੱਲੀਏ ਫਿਰ ਆਪਾਂ ਲੈ ਕੇ ਆਈਏ ਨਾ ਮੰਮੀ ਨੂੰ।
ਹੋਰ ਕੀ, ਚਲੋ ਠੀਕ ਆ, ਚੱਲੀਏ।
ਚਲੋ ਚੱਲੀਏ। ਦੇਖਿਆ, ਆਪਣੇ ਆਪਣੇ ਹੀ ਹੁੰਦੇ ਆ, ਚਾਹੇ ਜਿੱਦਾਂ ਮਰਜ਼ੀ ਆ, ਚਾਹੇ ਜਿੰਨਾ ਮਰਜ਼ੀ ਬਾਹਰ ਘੁੰਮ ਲਾ, ਕੋਈ ਬੇਗਾਨਾ ਨਹੀਂ ਖੜਦਾ। ਆਪਣੀਆਂ ਹੀ ਭੈਣਾਂ ਕੰਮ ਆਉਂਦੀਆਂ ਆ, ਆਪਣੇ ਖੜਦੇ ਆ ਨਾਲ।
ਹੋਈ ਖੁਸ਼ੀ ਨਾ ਮਨ ਨੂੰ?
ਬਿਲਕੁਲ।
ਹਾਂ, ਚਲੋ ਚੱਲੀਏ ਹੁਣ ਆਪਾਂ ਮੰਮੀ ਨੂੰ ਲੈ ਕੇ ਆਈਏ ਨਾਲੇ, ਆ ਜਾਓ।
ਚਲੋ।
ਧੰਨਵਾਦ ਹੈ ਰੱਬਾ ਤੇਰਾ, ਅੱਜ ਤੂੰ ਮੇਰੇ ਤੋਂ ਇੱਕ ਹੋਰ ਪੁੰਨ ਦਾ ਕੰਮ ਕਰਵਾ ਦਿੱਤਾ। ਇੱਕ ਮਾਂ ਨੂੰ ਸਾਂਭਣ ਵਾਲਾ ਇੱਕ ਪੁੱਤ ਮਿਲ ਗਿਆ। ਸ਼ੁਕਰ ਹੈ ਮੇਰੇ ਮਾਲਕਾ, ਮੇਰੇ ਤੋਂ ਅੱਜ ਇੱਕ ਹੋਰ ਪੁੰਨ ਦਾ ਕੰਮ ਕਰਵਾਇਆ। ਸ਼ਿੰਦੇ ਹੋਣਾ ਨੂੰ ਤੁਸੀਂ ਅਕਲ ਦਿੱਤੀ ਹੈ, ਉਹਨਾਂ ਦੀ ਮੱਤ ਤੋਂ ਪਰਦਾ ਚੱਕ ਹੋ ਗਿਆ। ਇੱਕ ਮਾਂ ਰੁਲਦੀ ਫਿਰਦੀ ਸੀ, ਉਹਦੇ ਬੱਚੇ ਉਹਨੂੰ ਸਾਂਭਣ ਲਈ ਤਿਆਰ ਹੋ ਗਏ। ਬਾਬਾ ਜੀ, ਸਾਰਿਆਂ ਦੇ ਬੱਚਿਆਂ ਦੇ ਮੱਤ ਤੋਂ ਪਰਦਾ ਚੱਕਿਓ ਕਿ ਉਹਨਾਂ ਦੇ ਮਾਂ-ਬਾਪ ਰੁਲਣ ਨਾ, ਆਪਣੇ ਮਾਂ-ਬਾਪ ਨੂੰ ਸਾਂਭਣ। ਬੁਢਾਪੇ ਵਿੱਚ ਇੱਕ ਬੱਚੇ ਤਾਂ ਮਾਂ-ਬਾਪ ਦਾ ਸਹਾਰਾ ਹੁੰਦੇ ਆ, ਜੇ ਉਹੀ ਧੱਕੇ ਮਾਰਨ ਲੱਗੇ ਤੇ ਮਾਂ-ਬਾਪ ਦਾ ਕੋਈ ਜੀਣਾ ਥੋੜ੍ਹੀ ਹੁੰਦਾ ਹੈ। ਚਲੋ ਸ਼ੁਕਰ ਹੈ ਤੇਰਾ ਮਾਲਕਾ ਕਿ ਪੂਜਾ ਹੋਣੀ ਹੁਣ ਮਾਂ ਨੂੰ ਆਪਣੇ ਕੋਲ ਲੈ ਆਉਂਗੇ, ਸਾਂਭੂਗੀ ਤਾਂ ਸਹੀ।